ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਆਯੁਰਵੈਦਿਕ ਵਿਭਾਗ ਜ਼ਿਲ੍ਹਾ ਸੰਗਰੂਰ ਵੱਲੋਂ ਫ੍ਰੀ ਆਯੁਰਵੈਦਿਕ ਚੈੱਕਅਪ ਕੈਂਪ ਪਿੰਡ ਰਾਜਪੁਰਾ ਦੇ ਵਿਖੇ ਲਗਾਇਆ ਗਿਆ, ਜਿਹਦੇ ਵਿੱਚ ਜੋੜਾਂ ਦੇ ਦਰਦ ਹੋਰ ਵਗੈਰਾ ਦੀ ਦਵਾਈਆਂ ਆਯੁਰਵੈਦਿਕ ਦਵਾਈਆਂ ਦੇ ਰਾਹੀਂ ਦਿੱਤੀਆਂ ਗਈਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਪਿੰਡ ਰਾਜਪੁਰਾ, ਫੁੰਮਣਵਾਲ ਤੇ ਹੋਰ ਪਿੰਡਾਂ ਦੇ ਲੋਕਾਂ ਨੇ ਇਸ ਕੈਂਪ ਦਾ ਪੂਰਾ ਲਾਹਾ ਲਿਆ, ਕਿਉਂਕਿ ਇਸ ਕੈਂਪ ਦੇ ਵਿੱਚ ਤਸਵੀਰਾਂ ਵੀ ਦੇਖ ਸਕਦੇ ਹੋ, ਜ਼ਿਲ੍ਹਾ ਆਯੁਰਵੈਦਿਕ ਡਾਕਟਰ ਜ਼ਿਲ੍ਹਾ ਮਲਕੀਤ ਸਿੰਘ ਘੱਗਾ ਅਤੇ ਡਾਕਟਰ ਲਲਿਤ ਕਾਂਸਲ ਜੀ ਅਤੇ ਇਸ ਮੌਕੇ ਤੇ ਪਿੰਡ ਦੇ ਸਰਪੰਚ ਕੁਲਦੀਪ ਸਿੰਘ ਅਤੇ ਸਮੂਹ ਪੰਚਾਇਤ ਖੜ੍ਹੀ ਨਜ਼ਰ ਆ ਰਹੀ ਹੈ ਅਤੇ ਵੱਖ-ਵੱਖ ਥਾਵਾਂ ਤੋਂ ਆਏ ਹੋਏ ਡਾਕਟਰਾਂ ਵੱਲੋਂ ਲੋਕਾਂ ਲਈ ਚੈੱਕਅਪ ਕੈਂਪ ਲਗਾਇਆ ਗਿਆ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਲੋਕਾਂ ਵੱਲੋਂ ਇਸ ਕੈਂਪ ਦਾ ਪੂਰਾ ਲਾਹਾ ਲਿਆ ਜਾ ਰਿਹਾ ਹੈ, ਕਿਉਂਕਿ ਆਯੁਰਵੈਦਿਕ ਉਹ ਪੱਧਤੀ ਹੈ ਜੋ ਪੁਰਾਣੀ ਸਦੀਆਂ ਤੋਂ ਚੱਲਦੀ ਨਜ਼ਰ ਆਉਂਦੀ ਹੈ, ਕਿਉਂਕਿ ਇਸ ਵਿੱਚ ਪੁਰਾਣੇ ਵੈਦ ਵਗੈਰਾ ਹੁੰਦੇ ਸਨ। ਉਸ ਤਰ੍ਹਾਂ ਹੀ ਇਸ ਤਰ੍ਹਾਂ ਇਸ ਵਿੱਚ ਵੀ ਜਿੱਥੇ ਆਯੁਰਵੈਦਿਕ ਡਾਕਟਰ ਤਾਂ ਕਿਹਾ ਜਾਂਦਾ, ਪਰ ਇਹਨਾਂ ਨੂੰ ਨਾਲ ਵੈਦ ਉਪਵੈਦ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਲੋਕਾਂ ਵੱਲੋਂ ਕੋਰਸ ਕਰਕੇ ਲੋਕਾਂ ਨੂੰ ਦਵਾਈਆਂ ਆਯੁਰਵੈਦਿਕ ਦੁਆਰਾ ਦਿੱਤੀਆਂ ਜਾਂਦੀਆਂ, ਜੋ ਕੁਦਰਤੀ ਚੀਜ਼ਾਂ ਤੋਂ, ਸਰੋਤਾਂ ਤੋਂ ਬਣਦੀਆਂ। ਤਸਵੀਰਾਂ ਵੀ ਦੇਖ ਸਕਦੇ ਹੋ, ਦਵਾਈਆਂ ਦਿੱਤੀਆਂ ਜਾ ਰਹੀਆਂ ਹਨ, ਜਿਸ ਮੌਕੇ ਤੇ ਜ਼ਿਲ੍ਹਾ ਆਯੁਰਵੈਦਿਕ ਵਿਭਾਗ ਦੇ ਅਫਸਰ ਮਲਕੀਤ ਸਿੰਘ ਘੱਗਾ ਜੀ ਤੇ ਡਾਕਟਰ ਲਲਿਤ ਕਾਂਸਲ ਜੀ ਅਤੇ ਉਹਨਾਂ ਦੇ ਨਾਲ ਡਾਕਟਰ ਖੜ੍ਹੇ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਉਹਨਾਂ ਵੱਲੋਂ ਤ- ਤਸਵੀਰਾਂ ਦੇਖ ਰਹੇ ਹੋ, ਦਵਾਈਆਂ ਬਾਰੇ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਇਸ ਕੈਂਪ ਦੇ ਵਿੱਚ ਲੋਕਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਅਤੇ ਇਸ ਉਹਨਾਂ ਨੇ ਇੱਕ ਨਵਾਂ ਹੋਰ ਪੰਚਕਰਮੀ ਕਰਕੇ ਵੀ ਦਿਖਾਇਆ, ਜਿਨ੍ਹਾਂ ਦੇ ਨਾਲ ਜਿਵੇਂ ਲੱਤਾਂ ਦੇ ਵਿੱਚ ਰੇਸ਼ਾ ਜਾਂ ਖੂਨ ਜਮ੍ਹਾਂ ਹੋ ਜਾਂਦੇ ਹਨ, ਉਸ ਨੂੰ ਯੋਗਾ ਰਾਹੀਂ ਕੱਢ ਕੇ ਵੀ ਦਿਖਾਇਆ ਗਿਆ ਵੀ ਉਹ ਜੋ ਉਹ ਵੀ ਸਾਡੇ ਵੱਲੋਂ ਪ੍ਰਬੰਧ ਹਨ, ਕਿਉਂਕਿ ਲੋਕਾਂ ਵੱਲੋਂ ਦੇਖਿਆ ਜਾਂਦਾ ਕਿ ਜਿਵੇਂ ਬਾਬਾ ਰਾਮਦੇਵ ਵੱਲੋਂ ਲੋਕਾਂ ਨੂੰ ਆਯੁਰਵੈਦਿਕ ਦਵਾਈਆਂ ਬਾਰੇ ਜੋੜਨਾ ਅਤੇ ਲੋਕਾਂ ਨੂੰ ਸਿਖਾਇਆ ਜਾ ਰਿਹਾ, ਉਸ ਤਰ੍ਹਾਂ ਹੀ ਇਹਨਾਂ ਵੱਲੋਂ ਵੀ ਉਸ ਤਰ੍ਹਾਂ ਹੀ ਕੀਤੇ ਜਾ ਰਹੇ ਹਨ, ਕਿਉਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਥਾਂ ਥਾਂ ਕੈਂਪ ਪਿੰਡਾਂ ਦੇ ਅਤੇ ਸ਼ਹਿਰਾਂ ਦੇ ਵਿੱਚ ਲਗਾਏ ਜਾ ਰਹੇ ਹਨ ਔਰ ਜਿੱਥੇ ਵੀ ਕਿਤੇ ਡਿਮਾਂਡ ਹੁੰਦੀ ਹੈ ਤਾਂ ਜ਼ਰੂਰ ਅਸੀਂ ਕੈਂਪ ਦੇ ਲਈ ਪਹੁੰਚਦੇ ਹਾਂ। ਇਸ ਮੌਕੇ ਤੇ ਪਹੁੰਚੇ ਹੋਏ ਡਾਕਟਰ ਸਾਹਿਬਾਨਾਂ ਦਾ ਪਿੰਡ ਦੀ ਪੰਚਾਇਤ ਵੱਲੋਂ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ ਅਤੇ ਇਸ ਮੌਕੇ ਲੋਕਾਂ ਨੂੰ ਦਵਾਈਆਂ ਬਾਰੇ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਅਤੇ ਇਸ ਮੌਕੇ ਉਹਨਾਂ ਨੇ ਵੀ ਕਿਹਾ ਕਿ ਅਗਰ ਕੋਈ ਵੀ ਕੈਂਪ ਲਵਾਉਣਾ ਚਾਹੁੰਦਾ ਤਾਂ ਸਾਡੇ ਨਾਲ ਸੰਪਰਕ ਕਰੋ ਤੇ ਅਸੀਂ ਜ਼ਰੂਰ ਕੈਂਪ ਲਵਾਵਾਂਗੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਕੈਂਪ ਦੇ ਵਿੱਚ ਲੋਕਾਂ ਨੇ ਆਪਣੀਆਂ ਬਿਮਾਰੀਆਂ ਬਾਰੇ ਜਿੱਥੇ ਡਾਕਟਰਾਂ ਨੇ ਦੱਸਿਆ ਗਿਆ ਤੇ ਉਹਨਾਂ ਨੇ ਵੀ ਕਿਹਾ ਕਿ ਜਿਵੇਂ ਆਮ ਦਵਾਈਆਂ ਦੇ ਵਿੱਚ ਲੋਕ ਕਹੇ ਜਾਂਦੇ ਨੇ ਕਿ ਆਯੁਰਵੈਦਿਕ ਦਵਾਈਆਂ ਬਹੁਤ ਲੰਬੇ ਸਮੇਂ ਵਿੱਚ ਕੰਮ ਕਰਦੀਆਂ ਨੇ, ਪਰ ਨਹੀਂ, ਉਹ ਕਹੇ ਵੀ ਜਲਦੀ ਹੀ ਕੰਮ ਕਰਦੀਆਂ ਹਨ ਅਤੇ ਤੁਸੀਂ ਆਓ, ਇੱਕ ਵਾਰ ਦਵਾਈ ਦਾ ਮੌਕਾ ਲਓਗੇ ਤਾਂ ਹੀ ਤੁਹਾਨੂੰ ਇਸ ਚੀਜ਼ਾਂ ਬਾਰੇ ਨੌਲੇਜ ਵਧੇਗੀ। ਅਤੇ ਤਸਵੀਰਾਂ ਵੀ ਦੇਖ ਸਕਦੇ ਹੋ, ਆਪ ਮਲਕੀਤ ਸਿੰਘ ਘੱਗਾ ਜੀ ਲੋਕ ਵੱਲੋਂ ਜਨ ਸੇਵਾ ਦੇ ਤਹਿਤ ਸੇਵਾ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਸਮੂਹ ਸਟਾਫ ਅਤੇ ਹੋਰ ਡਾਕਟਰ ਸਾਹਿਬਾਨ ਪਹੁੰਚੇ ਹੋਏ ਹਨ, ਜਿੱਥੇ ਰਾਣੋ ਖੇੜੀ ਗੱਲਾਂ ਆਂਗਣਵਾੜੀ ਵਰਕਰ ਵੀ ਪਹੁੰਚੇ ਹੋਏ ਸਨ।
ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਮਲਕੀਤ ਸਿੰਘ ਘੱਗਾ ਵੱਲੋਂ ਡਾਕਟਰ ਸਾਹਿਬ ਨੂੰ ਸਮਝਾਇਆ ਜਾ ਰਹੀਆਂ ਹਨ ਗੱਲਾਂ ਬਾਰੇ। ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਬਹੁਤ ਹੀ ਉਤਸ਼ਾਹ ਪਾਇਆ ਗਿਆ, ਜਿਸ ਕੈਂਪ ਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਭਾਗ ਲਿਆ, ਕਿਉਂਕਿ ਆਯੁਰਵੈਦਿਕ ਕੈਂਪ ਬਹੁਤ ਘੱਟ ਲੱਗਦੇ ਹਨ, ਪਰ ਆਮ ਕੈਂਪਾਂ ਦੇ ਵਿੱਚ ਲੋਕ ਦਵਾਈਆਂ ਜ਼ਰੂਰ ਲੈ ਕੇ ਆਉਂਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਡਾਕਟਰ ਮਲਕੀਤ ਸਿੰਘ ਘੱਗਾ ਤੇ ਡਾਕਟਰ ਲਲਿਤ ਕਾਂਸਲ ਅਤੇ ਉਹਨਾਂ ਦੇ ਨਾਲ ਮੈਡਮ ਸ਼ਰਮਾ ਜੀ ਨਜ਼ਰ ਨਜ਼ਰ ਆ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ ਖੜੇ ਅਤੇ ਸਮੂਹ ਆਂਗਣਵਾੜੀ ਵਰਕਰਾਂ ਦੇ ਨਾਲ ਡਾਕਟਰ ਘੱਗਾ ਜੀ ਅਤੇ ਲਲਿਤ ਜੀ ਅਤੇ ਹੋਰ ਵਰਕਰ ਖੜੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਦੇ ਕੈਂਪ ਦੇ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਈਵੈਂਟ ਮੈਨੇਜਮੈਂਟ ਦੇ ਚ ਪ੍ਰਧਾਨ ਗੁਰਪ੍ਰੀਤ ਸਿੰਘ ਆਲੋਵਰ ਅਤੇ ਗੁਰਪ੍ਰੀਤ ਸਿੰਘ ਬਾਬਾ ਵੀ ਨਾਲ ਪਹੁੰਚੇ ਹੋਏ ਸਨ। ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਵੀ ਇਸ ਵਿਧੀ ਬਾਰੇ ਦੇਖਿਆ ਗਿਆ ਤੇ ਜਾਣਿਆ ਗਿਆ ਅਤੇ ਉਹਨਾਂ ਨੇ ਵੀ ਉਤਸ਼ਾਹ ਬਣਾਇਆ ਵੀ ਆਉਣ ਵਾਲੇ ਟਾਈਮ 'ਚ ਪਿੰਡ ਘਰਾਚੋਂ ਵਿਖੇ ਕੈਂਪ ਲਗਾਏ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਨਵੇਂ।
ਇਹ ਸਾਰਾ ਗੰਦਾ ਖੂਨ ਕੱਢ ਦਿੰਦੇ ਨੇ।
ਸਰ, ਇਹ ਇਹ ਗੰਦਾ ਖੂਨ, ਜਿਹੜੀ ਸੋਜਿਸ਼ ਹੈ, ਵੈਰੀਕੋਜ਼ ਵੇਨ ਨੇ, ਠੀਕ ਹੈ ਨਾ, ਜਿੱਥੇ ਗੰਦਾ ਖੂਨ ਇਕੱਠਾ ਹੋ ਜਾਂਦਾ ਹੈ, ਉਹ ਸਾਰਾ ਖੂਨ ਇਹ ਚੂਸ ਲੈਂਦੇ ਨੇ, ਠੀਕ ਹੈ ਨਾ। ਈਵਨ ਜਿੱਥੇ ਸਰਜਰੀ ਦੀ ਲੋੜ ਵੀ ਪੈ ਜਾਂਦੀ ਹੈ, ਉਹਨਾਂ ਨੂੰ ਵੀ ਜਿਹੜਾ ਹੈਗਾ ਪ੍ਰੀਵੈਂਟ ਹੋ ਜਾਂਦਾ। ਇਧਰ ਇਹਨੂੰ ਪਕੜੋ।
ਨੇੜੇ ਕਰ।
ਲੀਚ ਤੇ ਇਹਦੇ ਵਿੱਚ ਲਾਈਕ ਜਿਹੜਾ ਵੀ ਦੂਸ਼ਿਤ ਰਕਤ ਹੈ, ਜਿਹੜਾ ਗੰਦਾ ਖੂਨ ਹੁੰਦਾ, ਜਦੋਂ ਇੱਕ ਜਗ੍ਹਾ ਤੇ ਇਕੱਠਾ ਹੋ ਗਿਆ, ਠੀਕ ਹੈ, ਜਿਹਦੇ ਕਰਕੇ ਦਰਦ ਹੁੰਦਾ, ਸੋਜਾ ਆਉਂਦਾ, ਠੀਕ ਹੈ ਨਾ, ਤਾਂ ਉਹ ਕਈ ਲੋਕਾਂ ਦੇ ਤੁਸੀਂ ਦੇਖੋਗੇ ਨਸਾਂ ਜਿਹੜੀ ਹੈਗੀਆਂ ਨੇ ਵੈਰੀਕੋਜ਼ ਵੇਨ ਬਣ ਜਾਂਦੀਆਂ ਨੇ ਪੂਰੀ ਪੂਰੀ, ਸਰਜਰੀ ਦੀ ਲੋੜ ਪੈ ਜਾਂਦੀ ਹੈ। ਇਨੀਸ਼ੀਅਲ ਸਟੇਜ ਸਾਡੇ ਕੋਲ ਆ ਜੇ ਤਾਂ ਉਹ ਇਹਦੇ ਨਾਲ ਠੀਕ ਸਾਰਾ ਉਹ ਸਾਰਾ ਨਾ
ਠੀਕ ਹੈ ਨਾ। ਆਪਣੇ ਆਮ ਟੋਭੇ 'ਚ ਮੱਝਾਂ ਨੂੰ ਲੱਗ ਜਾਂਦੀਆਂ ਨੇ। ਹਾਂਜੀ ਹਾਂ।
ਹਾਂ, ਉਹ ਜਿਹੜੀ ਉਹ ਹੁੰਦੀ ਹੈ ਜਿਹੜੀ ਉਹ ਅਲੱਗ ਜੋਬ ਹੁੰਦੀ ਹੈ, ਫਿਰ ਉਹ ਮੈਡੀਕੇਟਡ ਨਹੀਂ ਹੁੰਦੀ, ਇਹ ਮੈਡੀਕੇਟਡ ਜੋਬ ਹੈ, ਠੀਕ ਹੈ ਨਾ।
ਅੱਛਾ, ਉਹ ਅਲੱਗ ਹੁੰਦੀ ਹੈ। ਅੱਛਾ, ਇਹ ਹੋਰ ਆ।
ਹਾਂ, ਇਹ ਮੈਡੀਕੇਟਡ ਜੋਬ ਹੁੰਦੀ ਹੈ, ਠੀਕ ਹੈ ਨਾ। ਉਹ ਕੀ ਹੈ, ਜਦੋਂ ਟੋਬੇ ਵਾਲੀ ਹੈ, ਉਹ ਉਹ ਗੰਦੀ, ਉਹ ਆਪਾਂ ਆਪਣੀ ਬੋਡੀ ਤੇ ਨਹੀਂ ਲਗਾ ਸਕਦੇ ਹਿਊਮਨ ਬੋਡੀ ਤੇ, ਠੀਕ ਹੈ।
ਠੀਕ ਹੈ।
ਤਾਂ ਇਹਨੂੰ ਵਾਸਤੇ ਉਹਨੂੰ ਆਪਾਂ ਡਿਟੌਕਸੀਫਾਈ ਕਰਕੇ ਪੂਰਾ ਫੇਰ ਲਗਾਈ।
ਇਹਦੇ ਨਾਲ ਕੋਈ ਖਤਰਾ ਤਾਂ ਨਹੀਂ ਮਹਿਸੂਸ ਹੁੰਦਾ ਜੀ, ਕੋਈ ਜਿਵੇਂ ਕੋਈ ਪ੍ਰੋਬਲਮ?
ਸਰ ਨਹੀਂ, ਕੋਈ ਪੇਸ਼ੈਂਟ ਦੇ ਅੱਜ ਤੱਕ ਕਦੇ ਅਸੀਂ ਹਜ਼ਾਰਾਂ ਕਰ ਚੁੱਕੇ ਹਾਂ, ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਬਸ ਇੱਕ ਚੀਜ਼ ਦੇਖਣੀ ਹੁੰਦੀ, ਕਈ ਵਾਰ ਕੀ ਹੁੰਦਾ ਕਿ ਕੋਈ ਵੀ ਬੰਦਾ ਜਿਵੇਂ ਆਮ ਦਵਾਈ ਤੋਂ ਵੀ ਐਲਰਜੀਕ ਹੁੰਦਾ, ਠੀਕ ਹੈ ਨਾ, ਹੋ ਸਕਦਾ ਕਿ ਉਹ ਐਲਰਜੀਕ ਹੋਵੇ, ਪਰ ਅੱਜ ਤੱਕ ਹਜ਼ਾਰਾਂ ਲੱਖਾਂ ਕੇਸ ਕਰ ਲਏ, ਕੋਈ ਇਹੋ ਜਿਹੀ ਦਿੱਕਤ ਆਈ ਨਹੀਂ ਹੈਗੀ, ਠੀਕ ਹੈ ਨਾ। ਕਿਉਂਕਿ ਬੋਡੀ ਦੇ ਵਿੱਚ ਲੀਚ ਦੀ ਕੀ ਖਾਸੀਅਤ ਹੈ, ਮੈਂ ਤੁਹਾਨੂੰ ਦਿਖਾਉਣਾ ਇੱਕ ਲੀਚ ਦੇ
ਇਹ ਤਾਂ ਖਿੱਚਣਾ ਗਾ ਸੋਚਿਆ।
ਕੋਈ ਵਾਲ ਨਹੀਂ ਹੈ, ਕੁਛ ਨਹੀਂ ਹੈਗਾ, ਇਹ ਇਹ ਪੂਰੀ ਸਮੂਥ ਹੁੰਦੀ ਹੈ, ਠੀਕ ਹੈ ਨਾ।
ਹੂੰ ਹੂੰ ਹੂੰ
ਜੇ ਇਹਨੂੰ ਆਪਾਂ ਦੇਖੀਏ ਤਾਂ ਦੋਨੇ ਪਾਸੇ ਇਹਦੇ ਆਹ ਲਾਈਨ ਹੁੰਦੀ ਹੈ, ਦੇਖੋ ਦੋਨੇ ਪਾਸੇ ਆਹ ਲਾਈਨ ਹੋਊਗੀ, ਤੇ ਇਹਨੂੰ ਆਪਾਂ ਪਿਛਲੇ ਪਾਸੇ ਕਰਾਂਗੇ ਤਾਂ ਅਲੱਗ-ਅਲੱਗ ਇਹ ਕੰਪੋਨੈਂਟਸ ਇਹ ਬਣੀ ਹੁੰਦੀ ਹੈ।
ਹਾਂ।
ਇਹਦੇ ਛੋਟੇ ਜਿਹੇ ਮੂੰਹ ਦੇ ਵਿੱਚ ਸੌ ਦੰਦ ਨੇ, ਠੀਕ ਹੈ ਨਾ।
ਉਹ ਹੱਥ ਤੇ ਰੱਖ ਕੇ ਦਿਖਾ ਰਹੇ ਨੇ।
ਤੇ ਜਦੋਂ ਇਹ ਪ੍ਰਿਕ ਕਰਦੀ ਹੈ ਤਾਂ ਵਾਈ ਸ਼ੇਪ ਦਾ ਨਿਸ਼ਾਨ ਬਣਾਊਗੀ। ਤੇ ਸਭ ਤੋਂ ਵੱਡੀ ਖਾਸੀਅਤ ਕੀ ਹੈ ਕਿ ਇਹ ਇਕੱਲਾ ਖੂਨ ਜਿਵੇਂ ਆਪਾਂ ਅੰਦਰ ਤੱਕ ਕਰਦੀ ਹੈ, ਉਹ ਤਾਂ ਕਰਦੀ ਕਰਦੀ ਹੈ, ਨਾਲ ਅੱਸੀ ਐਂਜ਼ਾਈਮ ਅੰਦਰ ਇੰਜੈਕਟ ਕਰਦੀ ਹੈ ਬੋਡੀ ਦੇ ਵਿੱਚ, ਅੱਸੀ ਤਰ੍ਹਾਂ ਦੇ ਐਂਜ਼ਾਈਮ ਬੋਡੀ ਦੇ ਵਿੱਚ ਇੰਜੈਕਟ ਕਰਦੀ ਹੈ, ਜਿਹੜੀ ਕਿ ਆਪਣੀ ਬੋਡੀ।
ਇਹਦੇ ਵਿੱਚ ਸਭ ਤੋਂ ਵੱਡੀ ਖਾਸੀਅਤ ਕੀ ਹੈ? ਇਹਦੇ ਵਿੱਚ ਹੀ ਮੇਲ ਹੈ, ਇਹ 'ਚ ਹੀ ਫੀਮੇਲ ਹੈ, ਇੱਕ ਲੀਚ ਦੋਨਾਂ 'ਚ, ਠੀਕ ਹੈ ਨਾ? ਜਦੋਂ ਇਹਨਾਂ ਨੇ ਕਰਨਾ ਤਾਂ ਦੋ ਇਕੱਠੀਆਂ ਹੋਣਗੀਆਂ, ਠੀਕ ਹੈ ਨਾ? ਤਾਂ ਅੱਗੇ ਬੱਚੇ ਇਹ ਪੈਦਾ ਕਰਨਗੇ ਤੇ ਦੋਨੋਂ ਹੀ ਪ੍ਰੈਗਨੈਂਟ ਹੋ ਜਾਣਗੇ, ਠੀਕ ਹੈ ਨਾ? ਤੇ ਦੋਨੋਂ ਮਿਲ ਕੇ ਇਹ ਅੰਡੇ ਦੇਣਗੀਆਂ। ਤੇ ਬਹੁਤ ਇਹ ਇੱਕ ਇਹੋ ਜਿਹਾ ਜੀਵਾਣੂ ਹੈ ਕਿ ਜਿਹੜਾ ਬਿਨਾਂ ਕਿਸੇ ਕੁਝ ਖਾਧੇ ਪੀਤੇ ਛੇ ਛੇ ਮਹੀਨੇ ਤੱਕ ਇਹ ਰਹਿ ਸਕਦਾ ਹੈ, ਠੀਕ ਹੈ ਨਾ? ਇਹ ਮਰਦਾ ਨਹੀਂ ਹੈਗਾ। ਇਹਨੂੰ ਕੀ ਚਾਹੀਦਾ ਹੁੰਦਾ? ਖੂਨ ਚਾਹੀਦਾ। ਇੱਕ ਵਾਰ ਇਹਨੇ ਖੂਨ ਪੀ ਲਿਆ, ਉਸ ਤੋਂ ਬਾਅਦ ਇਹ ਕੋਈ ਦਿੱਕਤ ਨਹੀਂ।
ਇਹ ਵੱਧਦੇ ਹੁੰਦੇ ਖੂਨ?
ਹਾਂ, ਬਹੁਤ ਵੱਡਾ। ਇਹ ਦੇਖੋ, ਇਹ ਪੂਰੇ ਤੱਕ ਏਡੀ ਏਡੀ ਹੋ ਗਿਆ ਅੱਜ ਹੀ, ਠੀਕ ਹੈ ਨਾ? ਇੰਨਾ ਇੰਨਾ ਖੂਨ ਹੈ।
ਨਾਲ
ਉਸ ਉਸ ਤੋਂ ਬਾਅਦ ਜਿਉਂਦੇ ਰਹਿਣਗੇ ਇਹ?
ਹਾਂ ਹਾਂ, ਜਿਉਂਦੇ ਰਹਿਣਗੇ ਸਰ।
ਨਾਲੇ ਤਾਂ ਕਹਿੰਦੇ ਨੇ ਉਹ ਜਿਹੜੇ ਜਿਹੜੀ ਦੂਜੀਆਂ ਹੁੰਦੀਆਂ ਨੇ ਪਿੰਡਾਂ ਵਾਲੀਆਂ ਟੁੱਬ ਟੱਬ ਉਹ ਫਟ ਜਾਂਦੀਆਂ ਨੇ।
ਨਾ ਨਾ, ਇਹ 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 ਠੀਕ ਰਹਿਣਗੇ, ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ ਨਾ? ਇਹ ਪੂਰੇ ਜਿਉਂਦੇ ਰਹਿਣਗੇ। ਇਹਨੂੰ ਆਪਾਂ ਡਿਟੌਕਸੀਫਾਈ ਕਰਾਂਗੇ, ਇਹਨਾਂ ਦਾ ਜਿਹੜਾ ਦੂਸ਼ਿਤ ਰਕਤ ਹੈ ਉਹ ਬਾਹਰ ਕੱਢਾਂਗੇ, ਠੀਕ ਹੈ ਨਾ? ਇਹੀ ਸੇਮ ਪੇਸ਼ੈਂਟ ਦੇ ਆਪਾਂ ਇਹਨੂੰ ਦੁਬਾਰਾ ਤੋਂ ਰੀਯੂਜ਼ ਕਰ ਸਕਦੇ ਦੂਜੇ ਪੇਸ਼ੈਂਟ ਦੇ। ਇਹ ਆਮ ਤੌਰ ਤੇ ਕੀ ਹੁੰਦਾ, ਹਰੇਕ ਬੰਦੇ ਦੇ, ਠੀਕ ਹੈ ਨਾ, ਮੌਕੇ, ਤਿਲ, ਅਟਣ, ਬਹੁਤ ਦਰਦ ਆਮ ਨੇ। ਤਾਂ ਇਹਦੇ ਵਾਸਤੇ ਜੇ ਆਪਾਂ ਸਰਜਰੀ ਵਾਸਤੇ ਜਾਂਦੇ ਨਾ, ਬਹੁਤ ਲੰਬੀ ਦਿੱਕਤ ਆ।
ਤੁਸੀਂ ਨਾ ਬਸ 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 ਹੋ ਗਿਆ, ਬਸ।
ਬਸ ਹੋ ਗਿਆ, ਬਸ ਹੋ ਗਿਆ ਜੀ,
ਨਾ ਕੋਈ ਗੱਲ ਨਹੀਂ, ਐਂ ਤਾਂ ਕੋਈ
ਨਾ ਨਾ, ਜਿੱਦਾਂ ਆਪਣੇ ਸੂਈ ਲੱਗਦੀ ਹੈ ਇੰਨਾ ਕੁ ਦਰਦ, ਬਸ ਇੰਨਾ ਦਰਦ।
ਬਸ। ਚਲੋ ਜੀ, this is the thing, ਠੀਕ ਹੈ ਨਾ? ਇੱਕ ਸੈਕਿੰਡ ਦੇ ਵਿੱਚ ਜਿਹੜਾ ਹੈਗੇ ਨੇ ਵੱਡੇ ਵੱਡੇ ਮੌਕੇ, ਵਾਟ ਸਭ ਹੋ ਗਿਆ ਸਰ।
ਆਹ ਇੱਕ
ਸਰ, ਇਹ ਦੁਬਾਰਾ ਹੋ ਸਕਦਾ ਹੈਗਾ ਇੱਥੋਂ?
ਇਹਨੂੰ ਛੱਡ ਇਹਨੂੰ ਛੱਡ ਦਿਓ, ਇਹਨੂੰ ਛੱਡ ਦਿਓ। ਇੱਕ ਮੈਂ ਤੁਹਾਨੂੰ ਇਹਦੀ ਦੱਸਦਾ ਸਰ, ਸਾਰੇ ਕਰਦੇ।
ਕਾਸ ਇਹ ਕਾਸ
ਇਹਦੀ ਖਾਸੀਅਤ ਕੀ ਹੈ ਕ੍ਰਿਸ਼ਨ ਜੀ? ਜਿਹੜਾ ਕੰਮ ਅਗਨੀਕਰਮ ਦੇ ਨਾਲ ਕੀਤਾ ਜਾਊਗਾ, ਜਿੱਥੇ ਇਹ ਕਰਤਾ, ਮੁੜ ਕੇ ਦੁਬਾਰਾ ਤੋਂ ਉੱਥੇ ਨਹੀਂ ਹੁੰਦਾ ਹੈਗਾ, ਉੱਥੇ ਨਹੀਂ ਦੁਬਾਰਾ ਤੋਂ ਹੁੰਦਾ। ਬਾਕੀ ਆਪਣਾ ਸਰੀਰ ਤਾਂ ਸਾਰਾ ਹੀ ਪਿਆ, ਠੀਕ ਹੈ ਨਾ? ਜਿੱਥੇ ਆਹ ਜਗ੍ਹਾ ਤੇ ਕੱਢਤਾ, ਇੱਥੋਂ ਦੁਬਾਰਾ ਤੋਂ ਨਹੀਂ ਕਦੇ ਕਰੂਗਾ
ਹੂੰ।
ਕੋਈ ਇਹਦੀ ਇਨਫੈਕਸ਼ਨ ਵਗੈਰਾ ਕੱਲ੍ਹ ਕੋਈ ਪ੍ਰੋਬਲਮ
ਕੁਛ ਨਹੀਂ।
ਬਿਲਕੁਲ ਨਹੀਂ,
ਕ੍ਰੀਏਟ?
ਨਹੀਂ ਨਹੀਂ,
ਅਸੀਂ ਅਗਨੀਕਰਮ ਕੀਤਾ ਹੈ।
ਇਹਦੀ ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਇਹੀ ਹੈ ਕਿ ਕਈ ਵਾਰ ਨਾ ਆਪਾਂ ਸਟਰਲਾਈਜੇਸ਼ਨ ਦਾ ਸੋਚਦੇ ਹਾਂ ਜੀ, ਠੀਕ ਹੈ ਨਾ? ਤਾਂ ਜਿਹੜੀ ਸਾਡੀ ਇਹ ਸ਼ਲਾਕਾ ਹੁੰਦੀ ਹੈ, ਇਹਨੂੰ ਜਦੋਂ ਅਸੀਂ ਕਰਨਾ, ਇਸ ਨੂੰ ਕੰਪਲੀਟਲੀ ਰੈੱਡ ਹੋਟ ਟੈਂਪਰੇਚਰ 'ਤੇ ਲੈ ਕੇ ਜਾਂਦੇ ਹਾਂ, ਠੀਕ ਹੈ ਨਾ? ਤਾਂ ਉਸਦੇ ਉੱਪਰ ਕੋਈ ਵੀ ਇਹੋ ਜਿਹਾ ਬੈਕਟੀਰੀਆ, ਵਾਇਰਸ ਨਹੀਂ ਹੈਗਾ ਜਿਹੜਾ ਇਹਦੇ ਉੱਤੇ ਗਰੋ ਕਰ ਸਕੇ। ਸਟਰਲਾਈਜੇਸ਼ਨ, ਕੋਈ ਬਲੱਡ ਲੋਸ ਨਹੀਂ ਹੁੰਦਾ ਹੈਗਾ, ਜ਼ੀਰੋ ਬਲੱਡ ਲੋਸ ਹੈ, ਕੋਈ ਇਨਫੈਕਸ਼ਨ ਦਾ ਕੁਛ ਵੀ ਚਾਂਸ ਹੈ ਹੀ ਨਹੀਂ ਸਰ, ਬਿਨਾਂ ਕਿਸੇ ਇਨਫੈਕਸ਼ਨ ਤੋਂ।
ਔਰ ਜੇ ਆਪਾਂ ਮਾਡਰਨ ਸਾਇੰਸ ਦੇ ਵਿੱਚ ਇਹਦੇ ਤੇ ਲੇਜ਼ਰ ਜਾਂ ਫਿਰ ਹੋਰ ਥੈਰੇਪੀਸ, ਕ੍ਰਾਇਓਥੈਰੇਪੀ ਕਰਾਉਂਦੇ ਹਾਂ, ਉਹਦੇ ਨਾਲ ਰੈਕਰੈਂਸ ਦੇ ਚਾਂਸਸ ਬਹੁਤ ਨੇ ਸਰ।
ਚਾਂਸ ਹੈ।
ਹੂੰ
ਦੁਬਾਰਾ ਜ਼ਰੂਰ ਹੁੰਦੀ ਹੈ, ਬਟ ਹੁਣ ਦੁਬਾਰਾ ਨਹੀਂ ਹੁੰਦੀ।
ਹੂੰ
ਇਹ ਐਲੋਵੇਰਾ
ਆ ਆ
ਇਹਦੀ ਕੋਈ ਦਵਾਈ ਵਗੈਰਾ ਖਾਣੀ ਪਏਗੀ ਜੀ?
ਠੰਡਕ ਲਈ ਹੈ।
ਕੁਛ ਨਹੀਂ ਸਰ, ਹੋ ਗਿਆ
ਇਹਦੀ ਕੋਈ ਦਵਾਈ ਵਗੈਰਾ ਖਾਣੀ ਪਏਗੀ?
ਕੁਛ ਨਹੀਂ।
ਸਰ, ਹੋ ਗਿਆ, ਕੁਛ ਨਹੀਂ ਕਰਨਾ ਇਹਦੇ ਉੱਤੇ, ਕੁਛ ਲਗਾਉਣਾ ਨਹੀਂ, ਕੁਛ ਨਹੀਂ, ਬਸ ਆ ਸੀ, ਬਸ ਡਨ ਹੋ ਗਿਆ, ਕੁਛ ਨਹੀਂ ਕਰਨ ਦੀ ਲੋੜ ਹੈਗੀ ਸਰ।
ਚੇਅਰਮੈਨ ਸਾਹਿਬ, ਇਹ ਸਾਡਾ ਐਂਟੀਸੈਪਟਿਕ ਹੈ।
ਪੇਨ ਪੂਨ ਹੋ ਸਕਦੀ ਤਾਂ?
ਐਲੋਵੇਰਾ ਐਂਟੀਸੈਪਟਿਕ ਹੈ ਜੀ, ਠੀਕ ਹੈ ਨਾ? ਕੋਈ ਦਵਾਈ ਖਾਣ ਦੀ ਲੋੜ ਨਹੀਂ ਸਰ, ਕੁਛ ਨਹੀਂ ਕਰਨਾ ਹੈਗਾ।
ਬਸ ਇਹ ਇਕੱਲਾ ਇਹ ਲਾ ਲਏ।
ਕਈ ਪੇਸ਼ੈਂਟ ਇਸ ਤਰੀਕੇ ਦੇ ਆਉਂਦੇ ਨੇ ਕਿ ਜਿਨ੍ਹਾਂ ਦੇ ਨਾ ਸਰੀਰ ਤੇ ਬਹੁਤ ਜ਼ਿਆਦਾ ਹੁੰਦੇ ਨੇ ਇਹ, ਕਿ ਲਾਈਕ ਪੂਰੀ ਪੂਰੀ ਪਿੱਠ ਭਰੀ ਪਈ ਹੁੰਦੀ ਹੈ, ਪੂਰੀ ਗਰਦਨ ਭਰੀ ਪਈ ਹੁੰਦੀ ਹੈ।
ਹਾਂਜੀ ਹਾਂ, ਇੱਧਰ ਵੀ ਹੈ ਜੀ, ਇੱਧਰ ਦੇ ਕੱਟੋ ਜੀ ਇੱਕ।
ਉਹਨਾਂ ਦੇ ਵਿੱਚ ਅਸੀਂ ਕੀ ਕਰਦੇ ਹਾਂ, ਇੱਕ ਵਾਰ ਇਹ ਕਰਾ ਕੇ, ਤਾਂ ਕਿ ਇਹ ਹੋਰ ਕਿਤੇ ਸਰੀਰ 'ਤੇ ਨਾ ਹੋਣ, ਕਿਉਂਕਿ ਕਈ ਵਾਰ ਇਨਫੈਕਸ਼ੀਅਸ ਹੁੰਦੇ ਨੇ ਉਹ, ਠੀਕ ਹੈ ਨਾ? ਤਾਂ ਅਸੀਂ ਉਹਨਾਂ ਨੂੰ ਬਲੱਡ ਪਿਊਰੀਫਾਇਰ ਦਿੰਦੇ ਹਾਂ, ਠੀਕ ਹੈ ਨਾ, ਇੱਕ ਮਹੀਨਾ ਖਾਣ ਵਾਸਤੇ। ਉਹ ਸਿਰਫ ਇਸ ਵਾਸਤੇ ਕਿ ਹੋਰ ਕੋਈ ਬਾਅਦ 'ਚ ਹੋਰ ਕਿਤੇ ਨਾ ਹੋਣ, ਠੀਕ ਹੈ ਨਾ? ਜਿਹੜਾ ਕਰਤਾ, ਇਹਦੇ ਵਾਸਤੇ ਕੋਈ ਦਵਾਈ ਦੀ ਲੋੜ ਨਹੀਂ ਹੈਗੀ ਜੀ। ਇਹ ਆਮ ਤੌਰ ਤੇ ਕੀ ਹੁੰਦਾ, ਹਰੇਕ ਬੰਦੇ ਦੇ, ਠੀਕ ਹੈ ਨਾ, ਮੌਕੇ, ਤਿਲ, ਅਟਣ, ਬਹੁਤ ਦਰਦ ਆਮ ਨੇ। ਤਾਂ ਇਹਦੇ ਵਾਸਤੇ ਜੇ ਆਪਾਂ ਸਰਜਰੀ ਵਾਸਤੇ ਜਾਂਦੇ ਨਾ, ਬਹੁਤ ਲੰਬੀ ਦਿੱਕਤ ਆ।
ਤੁਸੀਂ ਨਾ ਬਸ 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 ਹੋ ਗਿਆ।
ਬਸ ਹੋ ਗਿਆ, ਬਸ ਹੋ ਗਿਆ ਜੀ,
ਬਸ ਨਾ ਨਾ
ਨਾ ਕੋਈ ਗੱਲ ਨਹੀਂ, ਐਂ ਤਾਂ ਕੋਈ
ਬਸ। ਚਲੋ ਜੀ, this is the thing, ਠੀਕ ਹੈ ਨਾ?
ਜਿਹਦਾ ਆਪਣੇ ਸੂਈ ਲੱਗਦੀ ਹੈ ਇੰਨਾ ਕੁ ਦਰਦ, ਬਸ ਇੰਨਾ ਦਾ
ਇੱਕ ਸੈਕਿੰਡ ਦੇ ਵਿੱਚ ਜਿਹੜਾ ਹੈਗੇ ਨੇ ਵੱਡੇ ਵੱਡੇ ਮੋਹਕੇ, ਵਾਟ ਸਭ ਹੋ ਗਿਆ ਸਰ।
ਆ ਇੱਕ
ਸਰ, ਇਹ ਦੁਬਾਰਾ ਹੋ ਸਕਦਾ ਹੈਗਾ ਇੱਥੋਂ?
ਇਹਨੂੰ ਛੱਡ, ਇਹਨੂੰ ਛੱਡ ਦਿਓ, ਇਹਨੂੰ ਛੱਡ ਦਿਓ ਇੱਕ ਮੈਂ ਤੁਹਾਨੂੰ ਇਹਦੀ ਦੱਸਦਾ ਸਰ, ਸਾਰੇ ਕਰਦੇ।
ਕਾਸ ਇਹ ਕਾਸ ਨਹੀਂ ਕਰ ਸਕਦਾ।
ਇਹਦੀ ਖਾਸੀਅਤ ਕੀ ਹੈ ਕ੍ਰਿਸ਼ਨ ਜੀ? ਜਿਹੜਾ ਕੰਮ ਅਗਨੀਕਰਮ ਦੇ ਨਾਲ ਕੀਤਾ ਜਾਊਗਾ, ਜਿੱਥੇ ਇਹ ਕਰਤਾ, ਮੁੜ ਕੇ ਦੁਬਾਰਾ ਤੋਂ ਉੱਥੇ ਨਹੀਂ ਹੁੰਦਾ ਹੈਗਾ, ਉੱਥੇ ਨਹੀਂ ਦੁਬਾਰਾ ਤੋਂ ਹੁੰਦਾ। ਬਾਕੀ ਆਪਣਾ ਸਰੀਰ ਤਾਂ ਸਾਰਾ ਹੀ ਪਿਆ, ਠੀਕ ਹੈ ਨਾ? ਜਿੱਥੇ ਆਹ ਜਗ੍ਹਾ ਤੇ ਕੱਢਤਾ, ਇੱਥੋਂ ਦੁਬਾਰਾ ਤੋਂ ਨਹੀਂ ਕਦੇ ਕਰੂਗਾ
ਹੂੰ
ਕੋਈ ਇਹਦੀ ਇਨਫੈਕਸ਼ਨ ਵਗੈਰਾ ਕੱਲ੍ਹ ਕੋਈ ਪ੍ਰੋਬਲਮ
ਕੁਛ ਨਹੀਂ।
ਬਿਲਕੁਲ ਨਹੀਂ,
ਕ੍ਰੀਏਟ?
ਨਹੀਂ ਨਹੀਂ,
ਅਸੀਂ ਅਗਨੀਕਰਮ ਕੀਤਾ।
ਇਹਦੀ ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਇਹੀ ਹੈ ਕਿ ਕਈ ਵਾਰ ਨਾ ਆਪਾਂ ਸਟਰਲਾਈਜੇਸ਼ਨ ਦਾ ਸੋਚਦੇ ਹਾਂ ਜੀ, ਠੀਕ ਹੈ ਨਾ? ਤਾਂ ਜਿਹੜੀ ਸਾਡੀ ਇਹ ਸ਼ਲਾਕਾ ਹੁੰਦੀ ਹੈ, ਇਹਨੂੰ ਜਦੋਂ ਅਸੀਂ ਕਰਨਾ, ਇਸ ਨੂੰ ਕੰਪਲੀਟਲੀ ਰੈੱਡ ਹੋਟ ਟੈਂਪਰੇਚਰ 'ਤੇ ਲੈ ਕੇ ਜਾਂਦੇ ਹਾਂ, ਠੀਕ ਹੈ ਨਾ? ਤਾਂ ਉਸਦੇ ਉੱਪਰ ਕੋਈ ਵੀ ਇਹੋ ਜਿਹਾ ਬੈਕਟੀਰੀਆ, ਵਾਇਰਸ ਨਹੀਂ ਹੈਗਾ ਜਿਹੜਾ ਇਹਦੇ ਉੱਤੇ ਗਰੋ ਕਰ ਸਕੇ। ਸਟਰਲਾਈਜੇਸ਼ਨ, ਕੋਈ ਬਲੱਡ ਲੋਸ ਨਹੀਂ ਹੁੰਦਾ ਹੈਗਾ, ਜ਼ੀਰੋ ਬਲੱਡ ਲੋਸ ਹੈ, ਕੋਈ ਇਨਫੈਕਸ਼ਨ ਦਾ ਕੁਛ ਵੀ ਚਾਂਸ ਹੈ ਹੀ ਨਹੀਂ ਸਰ, ਬਿਨਾਂ ਕਿਸੇ ਇਨਫੈਕਸ਼ਨ ਤੋਂ।
ਔਰ ਜੇ ਆਪਾਂ ਮਾਡਰਨ ਸਾਇੰਸ ਦੇ ਵਿੱਚ ਇਹਦੇ ਤੇ ਲੇਜ਼ਰ ਜਾਂ ਫਿਰ ਹੋਰ ਥੈਰੇਪੀਜ਼, ਕ੍ਰਾਇਓਥੈਰੇਪੀ ਕਰਾਉਂਦੇ ਹਾਂ, ਉਹਦੇ ਨਾਲ ਰੈਕਰੈਂਸ ਦੇ ਚਾਂਸਸ ਬਹੁਤ ਨੇ ਸਰ।
ਚਾਂਸ ਹੈ।
ਹੂੰ
ਦੁਬਾਰਾ ਜ਼ਰੂਰ ਹੁੰਦੀ ਹੈ, ਬਟ ਹੁਣ ਦੁਬਾਰਾ ਨਹੀਂ ਹੁੰਦੀ।
ਹੂੰ
ਇਹ ਐਲੋਵੇਰਾ
ਆ ਆ ਕਰ
ਇਹਦੀ ਕੋਈ ਦਵਾਈ ਵਗੈਰਾ ਖਾਣੀ ਪਏਗੀ ਜੀ?
ਠੰਡਕ ਲਈ ਹੈ।
ਇਹ ਤਾਂ
ਕੁਛ ਨਹੀਂ ਸਰ, ਹੋ ਗਿਆ
ਇਹਦੀ ਕੋਈ ਦਵਾਈ ਵਗੈਰਾ ਖਾਣੀ ਪਏਗੀ?
ਕੁਛ ਨਹੀਂ।
ਸਰ, ਹੋ ਗਿਆ। ਕੁਛ ਨਹੀਂ ਕਰਨਾ ਇਹਦੇ ਉੱਤੇ, ਕੁਛ ਲਗਾਉਣਾ ਨਹੀਂ, ਕੁਛ ਨਹੀਂ, ਬਸ ਆ ਸੀ, ਬਸ ਡਨ ਹੋ ਗਿਆ। ਕੁਛ ਨਹੀਂ ਕਰਨ ਦੀ ਲੋੜ ਹੈਗੀ ਸਰ।
ਚੇਅਰਮੈਨ ਸਾਹਿਬ, ਇਹ ਸਾਡਾ ਐਂਟੀਸੈਪਟਿਕ ਹੈ।
ਪੇਨ ਪੂਨ ਹੋ ਸਕਦੀ ਤਾਂ?
ਆ ਐਲੋਵੇਰਾ ਐਂਟੀਸੈਪਟਿਕ ਹੈ ਜੀ, ਠੀਕ ਹੈ ਨਾ? ਕੋਈ ਦਵਾਈ ਖਾਣ ਦੀ ਲੋੜ ਨਹੀਂ ਸਰ, ਕੁਛ ਨਹੀਂ ਕਰਨਾ ਹੈਗਾ।
ਬਸ ਇਹ ਇਕੱਲਾ ਇਹ ਲਾ ਲਈ।
ਕਈ ਪੇਸ਼ੈਂਟ ਇਸ ਤਰੀਕੇ ਦੇ ਆਉਂਦੇ ਨੇ ਕਿ ਜਿਨ੍ਹਾਂ ਦੇ ਨਾ ਸਰੀਰ ਤੇ ਬਹੁਤ ਜ਼ਿਆਦਾ ਹੁੰਦੇ ਨੇ ਇਹ, ਕਿ ਲਾਈਕ ਪੂਰੀ ਪੂਰੀ ਪਿੱਠ ਭਰੀ ਪਈ ਹੁੰਦੀ ਹੈ, ਪੂਰੀ ਗਰਦਨ ਭਰੀ ਪਈ ਹੁੰਦੀ ਹੈ।
ਹਾਂਜੀ ਹਾਂ, ਇੱਧਰ ਵੀ ਹੈ ਜੀ, ਇੱਧਰ ਵੀ ਕੱਟੋ ਜੀ ਇੱਕ।
ਉਹਨਾਂ ਦੇ ਵਿੱਚ ਅਸੀਂ ਕੀ ਕਰਦੇ ਹਾਂ, ਇੱਕ ਵਾਰ ਇਹ ਕਰਾ ਕੇ, ਤਾਂ ਕਿ ਇਹ ਹੋਰ ਕਿਤੇ ਸਰੀਰ 'ਤੇ ਨਾ ਹੋਣ, ਕਿਉਂਕਿ ਕਈ ਵਾਰ ਇਨਫੈਕਸ਼ੀਅਸ ਹੁੰਦੇ ਨੇ ਉਹ, ਠੀਕ ਹੈ ਨਾ? ਤਾਂ ਅਸੀਂ ਉਹਨਾਂ ਨੂੰ ਬਲੱਡ ਪਿਊਰੀਫਾਇਰ ਦਿੰਦੇ ਹਾਂ, ਠੀਕ ਹੈ ਨਾ, ਇੱਕ ਮਹੀਨਾ ਖਾਣ ਵਾਸਤੇ। ਉਹ ਸਿਰਫ ਇਸ ਵਾਸਤੇ ਕਿ ਹੋਰ ਕੋਈ ਬਾਅਦ 'ਚ ਹੋਰ ਕਿਤੇ ਨਾ ਹੋਣ, ਠੀਕ ਹੈ ਨਾ? ਜਿਹੜਾ ਕਰਤਾ, ਇਹਦੇ ਵਾਸਤੇ ਕੋਈ ਦਵਾਈ ਦੀ ਲੋੜ ਨਹੀਂ ਹੈਗੀ ਜੀ। ਇਹ ਇਹ ਠੀਕ ਹੈ ਨਾ, like all these are the warts, ਠੀਕ ਹੈ ਨਾ? ਵਾਇਰਲ ਵਾਰਟਸ ਆਪਾਂ ਇਹਨਾਂ ਨੂੰ ਬੋਲਦੇ ਹਾਂ, ਠੀਕ ਹੈ ਨਾ? ਤੇ ਇਹ ਕੀ ਹੈ ਕਿ ਅੱਗੇ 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 ਹੋਰ ਫੈਲੀ ਜਾਂਦੇ ਨੇ, ਠੀਕ ਹੈ ਨਾ? ਤਾਂ ਹੁਣ ਆਪਾਂ ਇਹਨਾਂ ਨੂੰ ਈਜ਼ੀਲੀ ਉਹ ਕਰਨਾ ਸ਼ੁਰੂ ਕਰ ਦਾਂਗੇ। ਕੁਛ ਨਹੀਂ, ਕੋਈ ਦਰਦ ਹੋਇਆ ਸਰ ਤੁਹਾਡੇ?
ਨਹੀਂ, ਬਿਲਕੁਲ ਜੀ, ਬਸ ਜਿਵੇਂ ਸੂਈ ਲਾਉਂਦੇ ਅੱਜ ਕੱਲ੍ਹ।
ਬਸ ਹਲਕਾ ਜਿਹਾ ਜਿਵੇਂ ਸੇਕਾ ਲੱਗਦਾ ਬਸ ਆਪਣਾ, ਉਹਨਾਂ ਕੁ ਹੁੰਦਾ। ਕੋਈ ਵੀ ਦੇਖੋ, ਆ ਹੈ, ਹੇਅਰਸ ਹੈ,
ਸ਼ਿਲਪਾ ਜੀ, ਤੁਸੀਂ ਇੱਧਰਲੇ ਪਾਸੇ। ਹਾਂ, ਲੋਕ ਲੱਗਿਆ।
ਹਾਂ,
ਠੀਕ ਹੈ। ਇਹਨੂੰ ਨੀਚੇ ਰੱਖ ਲਓਗੇ ਜਾਂ ਤੁਸੀਂ ਕਰੋਗੇ?
ਤੁਸੀਂ ਦੇਖ
ਮੈਂ ਕਰ ਲੂੰਗਾ।
ਗੁਰਪਿਆਰ ਮੰਗਾਇਓ। ਚਲ।
ਇਹਨੂੰ ਰਿਟਰੈਕਟ ਕਰੋ। ਦੇਖਣ 'ਚ ਡਰ ਲੱਗਦਾ ਸਰ, ਕਿਉਂਕਿ ਨਾ ਇੱਥੇ ਕੋਈ ਵੀ ਸਪਲਾਈ ਨਹੀਂ ਹੁੰਦੀ ਹੈਗੀ, ਬਲੱਡ ਸਪਲਾਈ ਨਹੀਂ ਹੁੰਦੀ ਹੈਗੀ।
ਇੱਧਰ ਨੂੰ ਰੱਖਣਾ, ਇੱਧਰ ਨੂੰ ਰੱਖਣਾ ਮੌਕੇ 'ਤੇ ਘੁਮਾ ਕੇ ਪਾ ਦਿਓ। ਡਨ।
ਓਕੇ, ਚਲੋ।
ਇੱਕ ਆ ਵੀ ਰਹਿ ਗਿਆ, ਆ ਵੀ ਕਰ ਦਿਓ। ਸਰ, ਬਹੁਤ ਸੀ ਤੁਹਾਡੇ ਦਾ ਜਿਹੜਾ ਕੈਂਪ ਦਾ ਅਸਲੀ ਫਾਇਦਾ ਤੁਸੀਂ ਚੱਕਿਆ। ਅੱਧਾ ਘੰਟਾ ਬਸ ਬਸ।
ਬਸ, ਚਲੋ ਬਸ, ਲੋ।
ਇਹ ਐਲੋਵੀਰਾ ਜੀ, ਠੀਕ ਹੈ ਨਾ?
ਹੋਰ ਵੀ ਨੇ ਜੀ।
ਹੋਰ ਵੀ ਹੈਗੇ ਨੇ।
ਆਹ ਦੇਖੋ ਉੱਪਰ,
ਇਹ ਤਾਂ ਸਾਰੇ ਹੀ ਚੱਕ ਦੋ ਫਿਰ,
ਇਹਦੇ ਨਾਲ ਕੀ ਫਾਇਦਾ ਹੁੰਦਾ ਜੀ ਐਲੋਵੇਰਾ ਲਾਉਣ ਦਾ?
ਬਾਂਹ ਉੱਪਰ ਚੱਕੋ, ਆਹ ਦੇਖੋ।
ਸਾਰੇ ਹੀ ਚੱਕ ਦੋ ਫਿਰ ਹੁਣ ਤਾਂ।
ਗਰਮ ਕਰ ਲਓ ਉਹਨੂੰ ਸਰ, ਹੁਣ ਗਰਮ ਪ੍ਰਿਕ ਕਰਨ ਵਾਲੇ ਉਧਰ ਪਏ ਨੇ ਬਲੂ ਬਲੂ ਤੇ। ਇਹਨੂੰ ਆਪਾਂ ਪਹਿਲਾਂ ਡਿਟੋਕਸੀਫਾਈ ਕਰਦੇ ਹਾਂ ਸਰ, ਠੀਕ ਹੈ ਨਾ? ਲਾਈਕ ਜਦੋਂ ਸਾਡੇ ਕੋਲ ਮੈਡੀਕੇਟਡ ਲੀਚ ਆਉਂਦੀ ਹੈ, ਠੀਕ ਹੈ ਨਾ, ਉਹ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕਰਦੇ ਆ, ਉਹਨੂੰ ਹਲਦੀ ਵਾਲੇ ਪਾਣੀ ਦੇ ਵਿੱਚ ਪਾ ਕੇ ਡਿਟੋਕਸੀਫਾਈ ਕਰਦੇ ਹਾਂ, ਠੀਕ ਹੈ ਨਾ? ਡਿਟੋਕਸੀਫਾਈ ਕਰਨ ਤੋਂ ਬਾਅਦ 'ਚ ਨੋਰਮਲ ਪਾਣੀ 'ਚ ਪਾਇਆ ਜਾਂਦਾ ਉਹਨੂੰ, ਠੀਕ ਹੈ ਨਾ? ਫਿਰ ਉਹਨੂੰ ਅਸੀਂ ਲਗਾਉਂਦੇ। ਇਹਦੇ ਨਾਲ ਕੀ ਹੈ ਕਿ ਇਹਦੀ ਜਿਵੇਂ ਆਪਾਂ ਕਹਿੰਦੇ ਕਿ ਐਕਟੀਵਿਟੀ ਜਿਹੜੀ ਹੈਗੀ ਉਹ ਵੱਧ ਜਾਂਦੀ ਹੈ, ਠੀਕ ਹੈ ਨਾ? ਜਿਵੇਂ ਹੁਣ ਸੁਸਤ ਹੈ, ਲੈਂਸਰ ਲੈ ਲੈ। ਇਹ ਵੈਰੀਕੋਜ਼ ਵੇਨ ਨੇ ਸਰ ਇਸ ਪੇਸ਼ੈਂਟ ਦੇ, ਠੀਕ ਹੈ ਨਾ? ਇਹ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਅਗਰ ਕਲੋਜ਼ ਵਿਊ ਤਾਂ ਪੂਰੇ ਦਾ ਪੂਰੇ ਜਿਹੜੇ ਵਾਲਸ ਨੇ ਨਾ, ਵੇਨਸ ਨੇ, ਵੈਰੀਕੋਜ਼ ਹੋਈਆਂ ਪਈਆਂ ਨੇ। ਸੋ ਇਹਦੇ ਵਿੱਚ ਲੀਚ ਥੈਰੇਪੀ ਬਹੁਤ, ਇਹਦੇ ਵਿੱਚ ਜਿਹੜੇ ਹੈਗਾ ਉਹ ਵੇਨਸ ਜਿਹੜੇ ਹੈਗੀਆਂ ਨੇ, ਉਹਦੇ ਵਿੱਚੋਂ ਜਿਹੜਾ ਦੂਸ਼ਿਤ ਖੂਨ ਹੁੰਦਾ ਉਹ ਲੀਚ ਚੂਸ ਲੈਂਦੀਆਂ ਨੇ ਅਤੇ ਉਹਦੇ ਵਾਲਸ ਨੂੰ ਸਟਰੈਂਥਨ ਕਰਨ ਦੇ ਵਿੱਚ ਹੈਲਪ ਕਰਦੀਆਂ ਨੇ। ਬਹੁਤ ਜ਼ਬਰਦਸਤ ਇਹਦਾ ਰਿਜ਼ਲਟ ਹੈ ਜਿਹੜਾ ਵੈਰੀਕੋਜ਼ ਵੇਨ ਦੇ ਵਿੱਚ ਮਿਲਦਾ। ਜੇਕਰ ਪੇਸ਼ੈਂਟ ਇਨੀਸ਼ੀਅਲ ਸਟੇਜ ਦੇ ਵਿੱਚ ਆ ਜਾਂਦਾ ਕਿ ਹਾਂ ਸ਼ੁਰੂਆਤੀ ਉਹਦੇ ਲੱਛਣ ਹੈਗੇ ਨੇ, ਤਾਂ ਇਹ ਬਹੁਤ ਜਲਦੀ ਠੀਕ ਹੋ ਜਾਂਦੇ ਨੇ। ਤਾਂ ਇਸੇ ਤਰੀਕੇ ਨਾਲ ਕਿਤੇ ਵੀ ਜਿਵੇਂ ਆਹ ਵੈਰੀਕੋਜ਼ ਵੇਨਸ ਕਿਤੇ ਵੀ ਬੋਡੀ ਦੇ ਵਿੱਚ ਬਣ ਰਹੀਆਂ ਨੇ, ਕਈਆਂ ਦੇ ਵਿੱਚ ਵੈਰੀਕੋਸੀਲ ਹੋ ਜਾਂਦਾ, ਠੀਕ ਹੈ ਨਾ, ਜਿੱਥੇ ਸਰਜਰੀ ਤੱਕ ਦੀ ਨੌਬਤ ਆ ਜਾਂਦੀ ਹੈ, ਉਹਨੂੰ ਵੀ ਅਸੀਂ ਲੀਚ ਥੈਰੇਪੀ ਦੇ ਨਾਲ ਜਿਹੜਾ ਹੈਗਾ ਠੀਕ ਕਰ ਦਿੰਦੇ ਹਾਂ।
ਇੱਥੇ ਪ੍ਰੋਬਲਮ ਇਹਨਾਂ ਨੂੰ ਕੀ ਆ ਰਹੀ ਸੀ ਜਿਹੜੀ ਲਾਈ ਆ?
ਆਫਟਰ ਆਹ ਦੇਖੋ ਸਰ, ਇਹਦੇ ਵਿੱਚ ਜੇ ਤੁਸੀਂ ਧਿਆਨ ਨਾਲ ਦੇਖ ਪਾਓ ਤਾਂ ਤੁਸੀਂ ਫੋਕਸ ਕਰੋ, ਆਹ ਪੂਰੀ ਦੇ ਪੂਰੇ ਨਸਾਂ ਨੇ ਜਿਹੜੀਆਂ ਇਹ ਫੁੱਲੀਆਂ ਪਈਆਂ ਨੇ ਲੱਤਾਂ, ਜਿਹਨੂੰ ਆਪਾਂ ਪੰਜਾਬੀ ਕਹਿੰਦੇ ਲੱਤਾਂ ਦੀਆਂ ਨਸਾਂ ਕੀ ਨੇ, ਫੁੱਲ ਗਈਆਂ, ਠੀਕ ਹੈ ਨਾ? ਇਹ ਜ਼ਿਆਦਾਤਰ ਜਿਵੇਂ ਖੜ੍ਹੇ ਰਹਿਣ ਕਰਕੇ ਜਾਂ ਖੜ੍ਹੇ ਰਹਿਣ ਨਾਲ, ਪੈਰਾਂ ਦਾ ਕੰਮ ਜ਼ਿਆਦਾ ਕਰਨ ਨਾਲ, ਉਸ ਨਾਲ ਹੋ ਸਕਦਾ ਹੁੰਦਾ ਇਹ। ਤਾਂ ਇਹ ਨਸਾਂ ਫੁੱਲੀਆਂ ਪਈਆਂ ਨੇ, ਉੱਥੇ ਆਪਾਂ ਨੇ ਹੁਣ ਇਹ ਲੀਚ ਥੈਰੇਪੀ ਕੀਤੀ ਹੈ।
ਇਹਦੇ ਨਾਲ ਸਰ ਕੀ ਫਾਇਦਾ ਹੁੰਦਾ ਹੈ?
ਇਹ ਜਿਹੜੀ ਲੀਚ ਥੈਰੇਪੀ ਹੈ, ਇਹ ਪੂਰੇ ਦਾ ਪੂਰਾ ਜਿਹੜਾ ਐਕਚੁਅਲੀ ਵੈਰੀਕੋਜ਼ ਵੇਨ ਦੇ ਵਿੱਚ ਕੀ ਹੁੰਦਾ ਕਿ ਦੂਸ਼ਿਤ ਖੂਨ ਨਾ ਆਪਣਾ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਉੱਥੇ ਵਾਲਸ ਦੇ ਵਿੱਚ, ਉਹ ਵਾਪਿਸ ਨਹੀਂ ਜਾ ਪਾਉਂਦਾ ਉੱਪਰ ਨੂੰ। ਤਾਂ ਇਹ ਲੀਚ ਉੱਥੋਂ ਲੋਕਲੀ ਜਿਹੜਾ ਹੈਗਾ ਉਹ ਬਲੱਡ ਸੱਕ ਕਰਦੀ ਹੈ ਅਤੇ ਉਹਨੂੰ ਹੀਲਿੰਗ ਵਾਸਤੇ ਅੰਦਰ ਐਂਜ਼ਾਈਮ ਸਕਰੀਟ ਕਰਦੀ ਹੈ।
ਆ ਜਿਵੇਂ ਗੋਡਿਆਂ ਦੀ ਪ੍ਰੋਬਲਮ ਆ ਜਾਂਦੀ, ਉਹਦੇ ਲਈ ਕੀ ਫਾਇਦਾ ਰਹਿੰਦਾ ਇਹਦਾ?
ਗੋਡਿਆਂ ਦੇ ਵਿੱਚ ਲੀਚ ਥੈਰੇਪੀ ਦੇ ਉੱਪਰ ਰੀਸੈਂਟ ਜਿਹੜੇ ਹੈਗੇ ਨੇ ਰਿਸਰਚ ਆਰਟੀਕਲਸ ਪਬਲਿਸ਼ ਹੋ ਚੁੱਕੇ ਨੇ ਕਿ it's act as a pain killer. ਜਿੱਥੇ ਜਿਵੇਂ ਸਾਡੇ ਆਯੁਰਵੇਦ ਦਾ ਸਿਧਾਂਤ ਹੈ ਵਾਤ, ਪਿੱਤ ਔਰ ਕਫ, ਠੀਕ ਹੈ, ਜੇਕਰ ਜਿਹੜਾ ਦਰਦ ਹੈ ਉਹ ਪਿੱਤ ਔਰ ਰਕਤ ਕਰਕੇ ਹੁੰਦਾ, ਠੀਕ ਹੈ, ਉੱਥੇ ਅਸੀਂ ਲੀਚ ਥੈਰੇਪੀ ਕਰਦੇ ਹਾਂ ਤਾਂ ਬਹੁਤ ਅੱਛਾ ਜਿਹੜਾ ਹੈਗਾ ਰਿਜ਼ਲਟ ਮਿਲਦਾ। ਤਾਂ ਜਿੱਥੇ ਜਲਨ ਹੈ, ਸੋਜਸ਼ ਹੈ, ਰੈਡਨੈਸ ਹੈ, ਠੀਕ ਹੈ ਨਾ, ਸਵੈਲਿੰਗ ਹੈ, ਉੱਥੇ ਲੀਚ ਥੈਰੇਪੀ ਬਹੁਤ ਵਧੀਆ ਕੰਮ ਕਰਦੀ ਹੈ।
ਇਹ ਸਰ ਕਿੰਨੀ ਕੁ ਵਾਰ ਕਰਾਉਣੀ ਪੈਂਦੀ ਹੈ?
ਸਰ, ਇਹਦਾ ਹਫਤੇ ਹਫਤੇ ਬਾਅਦ ਹੀ ਸੀਟਿੰਗ ਹੁੰਦੀ ਹੈ ਅਕੋਰਡਿੰਗ ਟੂ ਦਾ ਡਿਜ਼ੀਜ਼। ਜਿਵੇਂ ਵੈਰੀਕੋਜ਼ ਵੇਨ ਦੇ ਵਿੱਚ ਅਸੀਂ ਪੰਜ ਤੋਂ ਛੇ ਸੀਟਿੰਗ ਕਰਦੇ ਹਾਂ, ਠੀਕ ਹੈ, ਅਤੇ ਜੇਕਰ ਦਰਦਾਂ ਵਗੈਰਾ ਹੈਗੀਆਂ ਨੇ, ਉਹਦੇ ਵਿੱਚ ਦੋ ਜਾਂ ਤਿੰਨ ਸੀਟਿੰਗ ਦੀ ਲੋੜ ਪੈਂਦੀ ਹੈ।
ਜਾਂ ਤਕਰੀਬਨ ਜੇ ਅਗਰ ਕਹੀਏ ਤਾਂ ਮੰਨ ਕੇ ਚੱਲੀਏ ਵੀ ਚਾਰ ਪੰਜ ਵਾਰੀ ਕਰਾਉਣਾ ਪੈਂਦਾ ਫਿਰ।
ਚਾਰ ਪੰਜ ਵਾਰ ਸਰ ਕਰਾਉਣਾ ਪੈਂਦਾ ਸਰ ਮਿਨੀਮਮ।
ਇਹਦੇ ਨਾਲ ਕੀ ਕੀ ਫਾਇਦੇ ਹੋਏ? ਜ਼ਿਆਦਾਤਰ ਆਮ ਲੋਕਾਂ ਨੂੰ ਦੇਖਣ ਨੂੰ ਕਈ ਵਾਰ ਨਹੀਂ ਪਤਾ ਹੁੰਦਾ ਜਿਨ੍ਹਾਂ ਨੂੰ ਤੁਸੀਂ।
ਹਾਂ, ਲੀਚ ਥੈਰੇਪੀ ਸਰ ਜਿਹੜੀ ਹੈਗੀ ਹੈ, ਜਿਵੇਂ ਹੁਣ ਸਪੋਜ਼ ਫੰਗਸ ਹੈ, ਜਿਹੜੇ ਆਮ ਚਮੜੀ ਰੋਗ ਹੋ ਜਾਂਦਾ ਕਿ ਬਈ ਬਹੁਤ ਟਾਈਮ ਹੋ ਗਿਆ, ਠੀਕ ਹੀ ਨਹੀਂ ਹੋ ਰਿਹਾ, ਚਕਤੇ ਬਣ ਜਾਂਦਾ ਹੈ, ਉਹਦੇ ਵਿੱਚ ਲੀਚ ਥੈਰੇਪੀ ਬਹੁਤ ਅੱਛਾ ਕੰਮ ਕਰਦੀ ਹੈ। ਵੈਰੀਕੋਜ਼ ਵੇਨ ਹੈ, ਠੀਕ ਹੈ ਨਾ, ਜਿੱਥੇ ਨਸਾਂ ਪੈਰਾਂ ਦੀਆਂ ਫੁੱਲ ਜਾਂਦੀਆਂ ਨੇ, ਉੱਥੇ ਬਹੁਤ ਅੱਛਾ ਕੰਮ ਕਰਦੀ ਹੈ। ਕਈ ਵਾਰ ਕੀ ਹੁੰਦਾ ਕਿ ਕੋਈ ਆਪਣਾ ਇਹੋ ਜਿਹੀ ਸੱਟ ਵੱਜੀ ਜਿਹੜੀ ਕਿ ਸਾਲੋ ਸਾਲ ਹੋ ਗਏ, ਉਹ ਠੀਕ ਹੀ ਨਹੀਂ ਹੋ ਰਹੀ ਹੈਗੀ। ਜਿਵੇਂ ਹੁਣ ਆਮ ਤੌਰ 'ਤੇ ਸ਼ੂਗਰ ਦੇ ਮਰੀਜ਼ਾਂ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਪੈਰਾਂ ਦੇ ਜ਼ਖਮ ਹੋ ਜਾਂਦੇ ਨੇ, ਉਹ ਠੀਕ ਨਹੀਂ ਹੁੰਦੇ ਹੈਗੇ, ਉਹਦੇ ਵਿੱਚ ਅਸੀਂ ਲੀਚ ਥੈਰੇਪੀ ਕਰਦੇ ਹਾਂ ਸਰ। ਵੈਰੀਕੋਸੀਲ ਹੁੰਦਾ, ਜਿਹੜੇ ਮੇਲ ਬੰਦੇ ਹੁੰਦੇ ਨੇ, ਉਹਨਾਂ ਦੇ ਟੈਸਟਿਸ ਦੇ ਵਿੱਚ ਇਸੇ ਤਰੀਕੇ ਨਾਲ ਨਸਾਂ ਫੁੱਲ ਜਾਂਦੀਆਂ ਨੇ, ਉਹਦੇ ਵਿੱਚ ਆਪਾਂ ਲੀਚ ਥੈਰੇਪੀ ਦਾ ਜਿਹੜਾ ਹੈਗਾ ਉਹ ਪ੍ਰਯੋਗ ਕੀਤਾ ਜਾਂਦਾ। ਪੇਨ ਮੈਨੇਜਮੈਂਟ ਦੇ ਵਿੱਚ ਵੀ ਲੀਚ ਥੈਰੇਪੀ ਨੂੰ ਅੱਜ ਕੱਲ੍ਹ ਯੂਜ਼ ਕੀਤਾ ਜਾਣ ਲੱਗ ਗਿਆ, ਠੀਕ ਹੈ ਨਾ, ਤਾਂ ਉਹਦੇ ਵਿੱਚ ਬਹੁਤ ਅਲੱਗ ਅਲੱਗ ਚੀਜ਼ਾਂ।
ਸਰ, ਇਹ ਭਵਾਨੀਗੜ੍ਹ ਏਰੀਏ 'ਚ ਕਿੱਥੇ ਕਿੱਥੇ ਸਹੂਲਤ ਮਿਲਦੀ?
ਸਰ, ਮੇਰੀ ਜਿਹੜੀ ਡਿਊਟੀ ਹੈ ਉਹ ਸਰਕਾਰੀ ਆਯੁਰਵੈਦਿਕ ਸਵਾਸਥ ਕੇਂਦਰ ਆਯੁਸ਼ਮਾਨ ਆਰੋਗਿਆ ਕੇਂਦਰ ਕਾਨਗੜ੍ਹ ਹੈ ਅਤੇ ਗੌਰਮੈਂਟ ਵੱਲੋਂ ਉੱਥੇ ਇਹ ਸਰਵਿਸਿਜ਼ ਅਵੇਲੇਬਲ ਨੇ ਸਰ।
ਉਹ ਆਪਣੇ ਭਵਾਨੀਗੜ੍ਹ ਕਿਹੜੀ ਕਿਹੜੀ ਜਗ੍ਹਾ 'ਚ ਮਿਲਦੀਆਂ ਨੇ ਵੈਸੇ? ਉਹ ਹੋਰ ਵੀ ਹਸਪੀਟਲ ਕਿਹੜੇ ਮਿਲਦੇ ਨੇ?
ਆਯੁਰਵੈਦਿਕ ਹੋਸਪਿਟਲ ਸਰ ਭਵਾਨੀਗੜ੍ਹ।
ਨਹੀਂ, ਜਿਵੇਂ ਜਿਵੇਂ ਜੇ ਜੀ ਥੈਰੇਪੀ ਕਰਾਉਣੀ ਹੋਵੇ ਜਿਵੇਂ ਲੋਕਾਂ ਨੇ ਵਗੈਰਾ ਜਦੋਂ।
ਹਾਂ ਸਰ, ਭਵਾਨੀਗੜ੍ਹ ਸਰਕਾਰੀ ਡਿਸਪੈਂਸਰੀ ਹੈਗੀ ਹੈ ਸਰ ਜਿਹੜੀ ਅਵੇਲੇਬਲ ਹੈ, ਕਾਨਗੜ੍ਹ ਡਿਸਪੈਂਸਰੀ ਹੈਗੀ ਹੈ ਅਤੇ ਉਸ ਤੋਂ ਅੱਗੇ ਸੰਗਰੂਰ ਹੈ, ਮਹਿਲਾ ਹੈ, ਤਾਂ ਸਰਕਾਰ ਵੱਲੋਂ ਬਹੁਤ ਅੱਛੇ ਉਪਰਾਲੇ ਕੀਤੇ।
ਅੱਗੇ ਤੋਂ ਇੱਥੇ ਵੀ।
ਰਾਜਪੁਰੇ ਵੀ ਅਵੇਲੇਬਲ। ਡਾਕਟਰ ਸਾਹਿਬ, ਡਾਕਟਰ ਸ਼ਿਲਪਾ ਨੇ ਅੱਜ ਇਹ ਕੈਂਪ ਲਵਾਇਆ ਅਤੇ ਉਸ ਤੋਂ ਬਾਅਦ ਲੀਚ ਥੈਰੇਪੀ, ਅਗਨੀਕਰਮਾ ਉਰੇ ਵੀ ਇਹ ਅਵੇਲੇਬਲ ਕਰਾਉਣਗੇ।
ਮੈਂ ਡਾਕਟਰ ਸ਼ਿਲਪਾ ਸ਼ਰਮਾ, ਬਤੌਰ ਕਮਿਊਨਿਟੀ ਹੈਲਥ ਆਫੀਸਰ ਇੱਥੇ ਆਯੁਸ਼ਮਾਨ ਆਰੋਗਿਆ ਕੇਂਦਰ ਰਾਜਪੁਰਾ ਵਿਖੇ ਕੰਮ ਕਰ ਰਹੀ ਹਾਂ ਅਤੇ ਸਾਡੀ ਸਮੂਹ ਨਗਰ ਰਾਜਪੁਰਾ ਦੀ ਪੰਚਾਇਤ ਕਾਫੀ ਸਮੇਂ ਤੋਂ ਸੋਚ ਰਹੀ ਸੀਗੀ ਕਿ ਮੈਂ ਜਿਵੇਂ as a B M S doctor ਹਾਂ, ਕਿ ਅਸੀਂ ਇੱਥੇ ਆਯੁਰਵੈਦਿਕ ਮੈਡੀਸਨਸ ਦਾ ਅਤੇ ਪ੍ਰੋਸੀਜਰਸ ਦਾ ਇੱਕ ਕੈਂਪ ਔਰਗਨਾਈਜ਼ ਕਰੀਏ। ਤਾਂ ਆਪਣੇ ਸਰਪੰਚ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਦੀ ਸਹਾਇਤਾ ਦੇ ਨਾਲ ਅਸੀਂ ਅਤੇ ਡਾਕਟਰ ਲਲਿਤ ਕਾਂਸਲ ਦੀ ਹੈਲਪ ਦੇ ਨਾਲ ਅਸੀਂ ਅੱਜ ਇੱਥੇ ਆਯੁਰਵੈਦਿਕ ਕੈਂਪ ਔਰਗਨਾਈਜ਼ ਕੀਤਾ ਅਤੇ ਹੁਣ I think ਬਾਰਾਂ ਵਜੇ ਨੇ, ਬਾਰਾਂ ਵਜੇ ਤੱਕ ਹੰਡਰਡ ਪਲੱਸ ਓ ਪੀ ਡੀ ਹੋ ਚੁੱਕੀ ਹੈ, ਕੁਛ ਪ੍ਰੋਸੀਜਰਸ ਵੀ ਹੋ ਚੁੱਕੇ ਨੇ। ਅਸੀਂ ਇੱਥੇ ਪੰਚਕਰਮਾ ਵੀ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਅਗਨੀਕਰਮ, ਵਿਦਕਰਮ, ਵੈਟ ਕਪਿੰਗ, ਡਰਾਈ ਕਪਿੰਗ, ਸ਼ਲਾਕਾ ਕਰਮ, ਸਾਰੇ ਕਰਮ ਕਰ ਰਹੇ ਹਾਂ, ਜਿਹਦੇ ਨਾਲ ਪੇਸ਼ੈਂਟ ਨੂੰ ਇੰਸਟੈਂਟ ਰਿਲੀਫ ਮਿਲਦਾ। ਸਾਰੇ ਹੀ ਕੇਸਿਸ ਜਿਵੇਂ ਕਿ ਸਰਵਾਈਕਲ ਸਪੌਂਡਲਾਈਸਿਸ, ਸਰਵਾਈਕਲ ਲੋਰਡੋਸਿਸ ਹੈ, ਲੋ ਬੈਕ ਪੇਨ ਹੈ ਜਾਂ ਫਿਰ ਫੀਮੇਲਸ ਦੇ ਵਿੱਚ ਇਨਫਰਟੀਲਿਟੀ ਹੈ ਜਾਂ ਫਿਰ ਕਿਸੇ ਨੂੰ ਵਾਰਟਸ ਦੀ ਪ੍ਰੋਬਲਮ ਹੈ ਜਾਂ ਸਕਿਨ ਡਿਜ਼ੀਜ਼ਿਸ, ਕੋਈ ਵੀ ਪ੍ਰੋਬਲਮ ਹੈ, ਸਭ ਦਾ ਸੋਲਿਊਸ਼ਨ ਇੱਥੇ ਮਿਲੇਗਾ ਔਰ ਫ੍ਰੀ ਮੈਡੀਸਿਨਸ ਵੀ ਨੇ ਇੱਥੇ, ਅਸੀਂ ਪੇਸ਼ੈਂਟਸ ਨੂੰ ਉਹ ਵੀ ਪ੍ਰੋਵਾਈਡ ਕਰ ਰਹੇ ਹਾਂ ਅਤੇ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਆਯੁਰਵੈਦਿਕ ਕੈਂਪਸ ਇੱਥੇ ਔਰਗਨਾਈਜ਼ ਕਰਵਾਉਂਦੇ ਰਹਾਂਗੇ।
ਮੈਡਮ, ਜਦੋਂ ਵੀ ਉਰੇ ਆਉਣਾ ਹੋਵੇ ਤਾਂ ਟਾਈਮ ਕੀ ਹੈ ਸਵੇਰੇ ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ, ਔਰ ਕਿਹੜੇ ਦਿਨ ਤੱਕ ਉਰੇ ਉਪਲਬਧ ਨੇ ਤੁਸੀਂ?
ਹਾਂਜੀ ਹਾਂਜੀ ਅਸੀਂ ਮੈਂ ਇੱਥੇ ਡੇਲੀ ਹੁੰਦੀ ਹਾਂ, ਮੰਡੇ ਤੋਂ ਲੈ ਕੇ ਸੈਟਰਡੇ ਤੱਕ, ਨਾਈਨ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਬਟ ਜਦੋਂ ਅਸੀਂ ਕੈਂਪ ਔਰਗਨਾਈਜ਼ ਕਰਨਾ ਤਾਂ ਅਸੀਂ ਉਹਦਾ ਟਾਈਮ ਪੀਰੀਅਡ ਥੋੜ੍ਹਾ ਜਿਹਾ ਵਧਾ ਵੀ ਦਿੰਦੇ ਹਾਂ ਅਤੇ ਕੈਂਪ ਤੋਂ ਅਸੀਂ ਦਸ ਦਿਨ ਪਹਿਲਾਂ ਸਾਰੇ ਪਿੰਡਾਂ 'ਚ ਅਨਾਊਂਸਮੈਂਟ ਕਰਵਾਉਣੀ ਸਟਾਰਟ ਕਰ ਦਿੰਦੇ ਹਾਂ।
ਦਵਾਈਆਂ ਪੂਰੀਆਂ ਉਪਲਬਧ ਹੁੰਦੀਆਂ ਨੇ ਜੇ ਕੋਈ ਪੇਸ਼ੈਂਟ ਆਉਣਾ ਚਾਹੇ?
ਹਾਂਜੀ ਹਾਂਜੀ, ਸਾਰੀ ਦਵਾਈਆਂ ਇੱਥੇ ਐਲੋਪੈਥਿਕ ਦਵਾਈ ਵੀ ਆਉਂਦੀ ਹੈ ਅਤੇ ਆਯੁਰਵੈਦਿਕ ਦਵਾਈ ਵੀ ਆਉਂਦੀ ਹੈ, ਤਾਂ ਅਸੀਂ ਪੇਸ਼ੈਂਟ ਨੂੰ ਦੋਵੇਂ ਤਰ੍ਹਾਂ ਦੀ ਦਵਾਈਆਂ ਦੇ ਨਾਲ ਉਹਨਾਂ ਦੀ ਪ੍ਰੋਬਲਮਸ ਨੂੰ ਸੋਰਟ ਆਊਟ ਕਰਦੇ ਹਾਂ।
ਨਾਮ ਹੈ ਜੀ?
ਮੈਂ doctor Lalit Kansal, Ayurvedic medical officer, ਸਰਕਾਰੀ ਆਯੁਰਵੈਦਿਕ ਸਵਾਸਥ ਕੇਂਦਰ ਆਯੁਸ਼ਮਾਨ ਆਰੋਗਿਆ ਕੇਂਦਰ ਕਾਨਗੜ੍ਹ ਵਿਖੇ ਡਿਊਟੀ ਕਰ ਰਿਹਾ।
ਹਾਂ ਲਲਿਤ ਜੀ, ਅਸੀਂ ਦੇਖਦੇ ਹਾਂ ਪਹਿਲਾਂ ਤੁਸੀਂ ਘਨੌਰ ਸਾਹਿਬ ਗੁਰਦੁਆਰਾ ਸਾਹਿਬ ਵੀ ਕੈਂਪ ਲਾਇਆ, ਵੱਖੋ ਵੱਖ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ 'ਚ ਕੈਂਪ ਲਾਏ ਨੇ, ਪਰ ਇਸ ਵਾਰ ਅਸੀਂ ਦੇਖ ਰਹੇ ਹਾਂ ਵੀ ਭਵਾਨੀਗੜ੍ਹ ਦੇ ਚੰਨੌਧਰ ਵੱਲ ਪਿੰਡਾਂ ਵੱਲ ਚੱਲ ਪਏ ਤੁਸੀਂ ਕੈਂਪ ਲਾ ਰਹੇ ਸੀ, ਲੋਕਾਂ ਦੇ ਬਹੁਤ ਉਤਸ਼ਾਹ ਹੈ, ਕੀ ਕਹੋਗੇ ਇਸ ਨੂੰ?
ਸਾਡੇ ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਡਾਕਟਰ ਮਲਕੀਤ ਸਿੰਘ ਘੱਗਾ ਜੀ ਦੀ ਰਹਿਨੁਮਾਈ ਹੇਠ ਉਹਨਾਂ ਦਾ ਇੱਕ ਵਿਜ਼ਨ ਹੈ ਕਿ ਹਰ ਇੱਕ ਲੋਕਾਂ ਤੱਕ ਇੱਕ ਜਾਗਰੂਕਤਾ ਜ਼ਰੂਰ ਬਣੇ ਆਯੁਰਵੇਦ ਦੇ ਪ੍ਰਤੀ, ਯੋਗ ਦੇ ਪ੍ਰਤੀ ਅਤੇ ਆਯੁਰਵੇਦ ਦੇ ਜੋ ਪੰਚਕਰਮਾ ਦੇ ਪ੍ਰੋਸੀਜਰਸ ਨੇ ਉਹਨਾਂ ਦੇ ਪ੍ਰਤੀ। ਤਾਂ ਅਸੀਂ ਹਰ ਰੂਰਲ ਕਮਿਊਨਿਟੀ ਤੱਕ, ਹਰ ਇੱਕ ਉਸ ਪਰਸਨ ਤੱਕ ਅਸੀਂ ਰੀਚ ਕਰਨਾ ਚਾਹੁੰਦੇ ਹਾਂ, ਜ਼ਿਲ੍ਹਾ ਸੰਗਰੂਰ ਦੀ ਜੋ ਆਯੂਸ਼ ਦੀ ਟੀਮ ਹੈ, ਤਾਂ ਕਿ ਉਹਨਾਂ ਨੂੰ ਆਯੁਰਵੇਦ ਦੀ ਜੋ ਆਪਣੀ ਪ੍ਰਾਚੀਨ ਪੱਧਤੀਆਂ ਨੇ ਉਹਨਾਂ ਬਾਰੇ ਸਹੀ ਜਾਣਕਾਰੀ ਮਿਲ ਸਕੇ। ਇਸ ਲਈ ਅਸੀਂ ਭਵਾਨੀਗੜ੍ਹ, ਬਾਸੀ ਅਰਕ, ਕਾਨਗੜ੍ਹ, ਘਨੌੜ ਸਾਹਿਬ, ਸੰਗਰੂਰ ਕੈਂਪ ਲਗਾਏ ਪਹਿਲਾਂ, ਅਤੇ ਹੁਣ ਜਿਹੜਾ ਹੈਗਾ ਅੱਜ ਗ੍ਰਾਮ ਪੰਚਾਇਤ ਰਾਜਪੁਰਾ ਦੀ ਸਹਿਯੋਗ ਦੇ ਨਾਲ ਅਸੀਂ ਅੱਜ ਪਿੰਡ ਰਾਜਪੁਰਾ ਦੇ ਵਿੱਚ ਕੈਂਪ ਲਗਾ ਰਹੇ
ਲਲਿਤ ਜੀ, ਲੋਕਾਂ ਦੇ ਵਿੱਚ ਇੱਕ ਭਰਮ ਬੜਾ ਹੈ ਕਿ ਆਯੁਰਵੈਦਿਕ ਜਿਹੜੀ ਚੀਜ਼ਾਂ ਨੇ, ਦਵਾਈਆਂ ਨੇ, ਹੌਲੀ ਹੌਲੀ ਕੰਮ ਕਰਦੀਆਂ ਨੇ। ਲੋਕਾਂ ਦੇ ਮਨਾਂ 'ਚ ਹੁੰਦਾ ਵੀ ਮਹਿੰਗੀਆਂ ਤੋਂ ਲੈ ਕੇ ਵੀ ਇਹ ਵੀ ਬੜੀ ਪ੍ਰੋਬਲਮ ਆ ਵੀ ਕਿਤੇ ਮਹਿੰਗੀਆਂ ਨਾ ਹੋਣ। ਕਿਵੇਂ ਲੋਕਾਂ ਨੂੰ ਜਾਗਰੂਕ ਕਰਨ ਵੀ ਇਸ ਲੋਕਾਂ ਵੱਲ ਤੋਂ ਵੱਧ ਜੁੜਨ?
ਹਾਂ। ਹਾਂ, ਐਕਚੁਅਲੀ ਇਹ ਪਤਾ ਨਹੀਂ ਕਿਸ ਤਰੀਕੇ ਨਾਲ ਲੋਕਾਂ ਦੇ ਮਨ ਦੇ ਵਿੱਚ ਇਹ ਪੁਰਾਣਾ ਇੱਕ ਵਿਸ਼ਵਾਸ ਬਣਿਆ ਹੋਇਆ ਕਿ ਵੀ ਆਯੁਰਵੈਦਿਕ ਦਵਾਈਆਂ ਹੌਲੀ ਕੰਮ ਕਰਦੀਆਂ ਨੇ, ਪਰ ਇੱਦਾਂ ਦਾ ਕੁਝ ਵੀ ਨਹੀਂ ਹੈ। Instant pain relief methods Ayurveda ਦੇ ਵਿੱਚ ਹੈਗੇ ਨੇ। ਲਾਈਕ ਅਸੀਂ ਅੱਜ ਸਵੇਰ ਦੇ ਉਰੇ ਅਗਨੀਕਰਮਾ ਕਰ ਰਹੇ ਹਾਂ, ਵਿਧ ਕਰਮਾ ਕਰ ਰਹੇ ਹਾਂ, ਪੰਚਕਰਮਾ ਦੇ ਪ੍ਰੋਸੀਜਰ ਕਰ ਰਹੇ ਹਾਂ। ਤਾਂ ਜਿਹੜੇ ਪੇਸ਼ੈਂਟ ਨੂੰ ਦਰਦ ਹੁੰਦੇ ਆ ਜਿਵੇਂ, ਤਾਂ ਜਿੰਨਾ ਇੱਕ ਦਰਦ ਦੀ ਗੋਲੀ ਦਰਦ ਨੂੰ ਠੀਕ ਕਰਨ 'ਚ ਟਾਈਮ ਲਾਉਂਦੇ, ਉਹ ਤੋਂ ਕਿਤੇ ਘੱਟ ਸਮੇਂ ਦੇ ਵਿੱਚ ਅਸੀਂ ਦਰਦ ਠੀਕ ਕਰ ਸਕਦੇ ਹਾਂ ਆਯੁਰਵੇਦ ਦੇ ਨਾਲ। ਅਤੇ ਸੈਕਿੰਡ ਹੈ ਕਿ ਪਰਮਾਨੈਂਟ ਕਿਉਰ। ਅਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਨ ਦੀ ਗੱਲ ਕਰਦੇ ਹਾਂ ਕੋਈ ਵੀ, ਤਾਂ ਆਪਾਂ ਆਪਣਾ ਲਾਈਫ ਸਟਾਈਲ ਚੇਂਜ ਕਰਕੇ ਅਤੇ ਆਯੁਰਵੇਦ ਅਤੇ ਯੋਗ ਨੂੰ ਅਪਣਾ ਕੇ ਹੀ ਆਪਾਂ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਹਾਂ। ਤਾਂ ਇਹ ਲੋਕਾਂ ਇਹੀ ਮਿੱਥ ਹੈ ਜਿਹੜਾ ਇਹ ਲੋਕਾਂ ਦੇ ਵਿੱਚ ਜਿਹੜਾ ਅੰਧ ਵਿਸ਼ਵਾਸ ਇੱਕ ਬਣਿਆ ਹੋਇਆ ਕਿ ਆਯੁਰਵੇਦ ਦਵਾਈ ਸਲੋਅ ਕੰਮ ਕਰਦੀ ਹੈ ਜਾਂ ਇਹ, ਉਸ ਨੂੰ ਲੋਕਾਂ ਦੇ ਵਿੱਚ ਜਾਗਰੂਕ ਕਰਨ ਦੇ ਲਈ ਇਹਨਾਂ ਕੈਂਪਾਂ ਦਾ ਮੁੱਖ ਮਕਸਦ ਰਹਿੰਦਾ ਸਰ।
ਹਾਂ, ਜਿਵੇਂ ਰਾਮਦੇਵ ਦਵਾਈ ਦਿੰਦੇ ਨੇ, ਰਾਮਦੇਵ ਸਵਾਮੀ ਜੀ, ਕੀ ਸੇਮ ਸੇਮ ਉਹੀ ਚੀਜ਼ ਹੈਗੀ?
ਬਿਲਕੁਲ, ਉਹ ਵੀ ਇੱਕ ਇਸ ਤਰੀਕੇ ਦਾ ਇੱਕ ਪਾਰਟ ਕਹਿ ਸਕਦੇ ਹਾਂ ਕਿ ਆਯੁਰਵੇਦਾ ਨੂੰ ਪ੍ਰਮੋਟ ਉਹ ਬਹੁਤ ਅੱਛੇ ਤਰੀਕੇ ਦੇ ਨਾਲ ਇੰਟਰਨੈਸ਼ਨਲ ਲੈਵਲ 'ਤੇ, ਗਲੋਬਲ ਲੈਵਲ 'ਤੇ ਬਹੁਤ ਅੱਛਾ ਕੰਮ ਕਰ ਰਹੇ ਨੇ। ਪਰ ਆਯੁਰਵੇਦਾ ਦੇ ਵਿੱਚ ਬਹੁਤ ਅੱਛੇ ਅੱਛੇ ਚੀਜ਼ਾਂ ਹੋਰ ਵੀ ਨੇ। ਲਾਈਕ ਇੱਕ ਕਿਸੇ ਕੰਪਨੀ ਸਪੈਸੀਫਿਕ ਅਸੀਂ ਗੱਲ ਨਹੀਂ ਕਰ ਸਕਦੇ ਹੈਗੇ ਕਿ ਇਹ ਇੱਕ ਕੰਪਨੀ ਦਾ ਕੈਂਪ ਹੈ ਜਾਂ ਕਿਸੇ ਇੱਕ ਬੰਦੇ ਸਪੈਸੀਫਿਕ ਅਸੀਂ ਗੱਲ ਨਹੀਂ ਕਰ ਸਕਦੇ, ਪਰ ਆਯੁਰਵੇਦਾ ਇੱਕ ਬਹੁਤ ਸਮੁੰਦਰ ਹੈ। ਤਾਂ ਜਦੋਂ ਆਪਾਂ ਕੋਈ ਵੀ ਬੰਦਾ ਆਪਣੀ ਦਿਨਚਰਿਆ, ਸਵੇਰੇ ਉੱਠਣ ਦਾ ਸਮਾਂ ਸਹੀ ਕਰ ਲੈਂਦਾ, ਆਪਣਾ ਖਾਣਾ ਪੀਣਾ ਸਹੀ ਕਰ ਲੈਂਦਾ ਅਤੇ ਆਪਣੀ ਦਿਨਚਰਿਆ ਸਹੀ ਕਰ ਲੈਂਦਾ, ਆਪਣਾ ਯੋਗ ਸਹੀ ਕਰ ਲੈਂਦਾ ਅਤੇ ਆਯੁਰਵੈਦਿਕ ਦਵਾਈਆਂ ਨੂੰ ਅਪਣਾ ਲੈਂਦਾ, ਤਾਂ ਜਿਹੜੇ ਅੱਜ ਕੱਲ੍ਹ ਦੇ ਲਾਈਫ ਸਟਾਈਲ ਡਿਸਆਰਡਰ ਨੇ, ਜਿਵੇਂ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਕਿ ਬੀ ਪੀ ਹੈ, ਸ਼ੂਗਰ ਹੈ, ਮੋਟਾਪਾ ਹੈ, ਥਾਇਰਾਇਡ ਹੈ, ਤਾਂ ਬਹੁਤ ਬੁਰੀ ਤਰ੍ਹਾਂ ਇਹ ਫੈਲ ਰਹੇ ਨੇ ਕਮਿਊਨਿਟੀ ਦੇ ਵਿੱਚ। ਤਾਂ ਈਵਨ ਲਾਈਕ ਜਦੋਂ ਬੰਦਾ ਕਿਸੇ ਬਿਮਾਰੀ ਨਾਲ ਗ੍ਰਸਤ ਹੋ ਜਾਂਦਾ ਤਾਂ ਉਸ ਦੇ ਉੱਪਰ ਮਾਨਸਿਕ ਪ੍ਰੈਸ਼ਰ ਵੀ ਬਹੁਤ ਆ ਜਾਂਦਾ, ਫਾਈਨੈਂਸ਼ੀਅਲ ਵੀ ਆ ਜਾਂਦਾ ਅਤੇ ਦੂਸਰਾ ਵੀ ਉਹਦੇ ਉੱਪਰ ਮਾਨਸਿਕ ਪ੍ਰੈਸ਼ਰ, ਮੈਂ ਠੀਕ ਹੋਊਂਗਾ ਜਾਂ ਨਹੀਂ ਹੋਊਂਗਾ। ਤਾਂ ਉਸ ਦੇ ਵਿੱਚ ਆਯੁਰਵੇਦਾ ਜਿਹੜਾ ਹੈਗਾ ਬਹੁਤ ਅੱਛਾ ਕਾਰਗਰ ਸਿੱਧ ਹੁੰਦਾ ਅਤੇ ਉਹ ਕੰਮ ਕਰਦਾ।
ਮੈਂ ਡਾਕਟਰ ਮਲਕੀਤ ਸਿੰਘ ਘੱਗਾ, ਜ਼ਿਲ੍ਹਾ ਆਯੁਰਵੈਦਿਕ ਅਫਸਰ ਸੰਗਰੂਰ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਰਾਜਪੁਰਾ ਵਿਖੇ ਡਾਕਟਰ ਸ਼ਿਲਪਾ ਸ਼ਰਮਾ ਜੀ, ਜਿਹੜੇ ਕਿ ਇੱਥੇ ਸੀ ਐਚ ਓ ਤਾਇਨਾਤ ਨੇ, ਔਰ ਡਾਕਟਰ ਲਲਿਤ ਕੰਸਲ ਜੀ, ਮ, ਆਯੁਰਵੈਦਿਕ ਮੈਡੀਕਲ ਅਫਸਰ ਕਾਨਗੜ੍ਹ, ਇਹਨਾਂ ਦੇ ਇੱਕ ਸਾਂਝਾ ਉਦਮ ਕੀਤਾ, ਉਪਰਾਲਾ ਕੀਤਾ ਹੈ।
ਪੰਚਾਇਤ।
ਰਾਜਪੁਰਾ ਦੇ ਇ- ਵਿੱਚ ਇੱਕ ਫ੍ਰੀ ਆਯੁਰਵੈਦਿਕ ਕੈਂਪ ਦਾ ਆਯੋਜਨ ਕਰ ਰਹੇ ਨੇ, ਜਿਸ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਜੀ ਸਰਪੰਚ ਸਾਹਿਬ ਔਰ ਉਹਨਾਂ ਦੀ ਸਮੁੱਚੀ ਟੀਮ, ਪੂਰੇ ਪੰਚ ਸਾਹਿਬਾਨ ਇੱਥੇ ਪੁੱਜੇ ਨੇ। ਪਿੰਡ ਦਾ ਸਹਿਯੋਗ ਹੈ ਇਸ ਦੇ ਲਈ ਬਹੁਤ ਵਧੀਆ ਹੈ। ਮੈਨੂੰ ਬਹੁਤ ਅੱਛਾ ਲੱਗਿਆ ਕਿ ਪੂਰੀ ਟੀਮ, ਪੂਰੀ ਗ੍ਰਾਮ ਪੰਚਾਇਤ ਔਰ ਡਾਕਟਰ ਸਾਹਿਬ ਦੇ ਨਾਲ ਪੂਰੇ ਸਟਾਫ ਮੈਂਬਰ ਹਾਜ਼ਰ ਨੇ ਔਰ ਸਾਡੀ ਮੈਡੀਕਲ ਅਫਸਰਾਂ ਦੀ ਟੀਮ, ਜਿਹਦੇ ਵਿੱਚ ਡਾਕਟਰ ਮੀਨੂ ਬਾਹੀ ਭਵਾਨੀਗੜ੍ਹ ਤੋਂ, ਡਾਕਟਰ ਰੋਜੀ ਜੀ ਮਹਿਲਾ ਚੌਕ ਤੋਂ, ਉਪਵੈਦ ਸਾਥੀ ਰਮੇਸ਼ ਜੀ, ਪਰਮਿੰਦਰ ਜੀ ਔਰ ਹਾਂ ਅ, ਜੀਵਨ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਮੈਂ ਆਪਣੀ ਟੀਮ ਨੂੰ ਵਧੀਆ ਕੰਮ ਕਰਨ ਲਈ ਵਧਾਈ ਦਿੰਦਾ ਔਰ ਜੋ ਡਾਇਰੈਕਟਰ ਆਯੁਰਵੇਦਾ ਪੰਜਾਬ ਡਾਕਟਰ ਰਵਨ ਖੰਨਾ ਜੀ ਦੀ ਸੋਚ ਹੈ, ਉਸ ਉਸਾਰੂ ਸੋਚ ਨੂੰ ਅੱਗੇ ਲੈ ਕੇ ਜਾਣ ਲਈ ਜੋ ਸਾਡਾ ਯੋਗਦਾਨ ਹੈ, ਅਸੀਂ ਉਹ ਪਾਉਣਾ ਹੈ ਕਿ ਅਸੀਂ ਆਯੁਰਵੇਦ ਨੂੰ ਕਿੱਦਾਂ ਅਸੀਂ ਅੱਗੇ ਲੈ ਜਾ ਲਿਜਾ ਸਕਦੇ ਹਾਂ, ਤਾਂ ਕਿ ਪਿੰਡਾਂ ਦੇ ਵਿੱਚ, ਲੋਕਾਂ ਦੇ ਵਿੱਚ, ਘਰ ਘਰ ਦੇ ਵਿੱਚ ਆਯੁਰਵੇਦ ਦਾ ਪ੍ਰਸਾਰ ਹੋਵੇ। ਜਿਵੇਂ ਕਿ ਇੱਕ ਮਿੱਥ ਹੈ ਲੋਕਾਂ ਦੇ ਵਿੱਚ ਕਿ ਆਯੁਰਵੇਦ ਹੈ ਬੜੀ ਸਲੋਅ ਕੰਮ ਕਰਦਾ ਹੈ, ਬਹੁਤ ਹੌਲੀ ਹੌਲੀ ਕੰਮ ਕਰਦਾ ਹੈ। ਉਸ ਮਿੱਥ ਨੂੰ ਤੋੜਨ ਵਾਸਤੇ ਤੁਸੀਂ ਹੁਣ ਥੋੜ੍ਹੀ ਦੇਰ ਬਾਅਦ ਦੇਖੋਗੇ ਡਾਕਟਰ ਲਲਿਤ ਕਾਂਸਲ ਜੀ ਇੱਕ ਲੀਪ ਥੈਰੇਪੀ ਬਾਰੇ ਔਰ ਅਗਨੀਕਰਨ ਬਾਰੇ ਕਰਨ ਬਾਰੇ ਇੱਥੇ ਪ੍ਰੋਸੀਜਰ ਕਰਕੇ ਦਿਖਾਉਣਗੇ ਕਿ ਕਿੰਨਾ ਅਸਿਸਟੈਂਟ ਜਿਹੜਾ ਰਿਲੀਫ ਹੈ ਮਿਲਦਾ ਹੈ। ਇਹ ਨਹੀਂ ਹੈ ਕਿ ਜਿਹੜੀ ਮਿੱਥ ਹੈ ਉਹ ਗਲਤ ਮਿੱਥ ਬਣੀ ਹੋਈ ਹੈ। ਉਹਨੂੰ ਤੋੜਨ ਲਈ ਸਾਡੇ ਆਯੁਰਵੇਦ ਦੇ ਜਿਹੜੇ ਡਾਕਟਰਸ ਨੇ ਬੜੀ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਡਾਕਟਰ ਮੀਨੂ ਬਾਹੀ ਜੀ ਨੇ ਉਹ ਅਕਸ਼ੂ ਤਰਪਨ ਅ, ਅਕਸ਼ੀ ਤਰਪਨ ਦਾ ਤੇ ਹੋਰ ਵੀ ਉੱਥੇ ਕੰਮ ਕਰ ਰਹੇ ਨੇ, ਜਾਂ ਅ, ਜਾਨੂ ਬਸਤੀ ਟਾਈਪ ਨੇ, ਉਹ ਵੀ ਭਵਾਨੀਗੜ੍ਹ ਦੇ ਵਿੱਚ ਕੰਮ ਕਰ ਰਹੇ ਨੇ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਸਾਡੇ ਸਵਾਸਥ ਕੇਂਦਰ ਦੇ ਵਿੱਚ ਕਾਨਗੜ੍ਹ ਦੇ ਵਿੱਚ ਬੜੇ ਹੀ ਵਧੀਆ ਜਿਹੜੇ ਸਾਡੇ ਡਾਕਟਰ ਨੇ ਲਲਿਤ ਕੰਸਲ ਜੀ, ਸੇਵਾਵਾਂ ਨਿਭਾ ਰਹੇ ਨੇ। ਸ਼ਾਰ ਸੂਤਰਾ ਤੋਂ ਲੈ ਕੇ ਸ਼ਿਰੋਧਾਰਾ, ਅਗਨੀਕਰਮ, ਵਸਤੀਕਰਮ, ਜੋ ਸਾਡੇ ਆਯੁਰਵੇਦ ਦੇ ਪੰਜ ਕਰਮ ਨੇ, ਉਹ ਉੱਥੇ ਕੀਤੇ ਜਾ ਰਹੇ ਨੇ। ਮੈਂ ਸਾਰੇ ਹੀ ਪਬਲਿਕ ਨੂੰ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਕੈਂਪ ਵਿੱਚ ਆਉਣ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਕਿ ਸਾਡੇ ਇਲਾਕੇ ਵਿੱਚ ਜੋ ਵੀ ਸਰਪੰਚ ਸਾਹਿਬ ਜਾਂ ਕੋਈ ਹੋਰ ਐਨ ਜੀ ਓ ਕੋਈ ਕੈਂਪ ਲਵਾਉਣਾ ਚਾਹੁੰਦੀ ਹੈ, ਉਹ ਸਾਨੂੰ ਤੱਕ ਪਹੁੰਚ ਕਰੋ, ਡਾਕਟਰ ਲਲਿਤ ਜੀ ਨਾਲ ਕਰਨ, ਡਾਕਟਰ ਸ਼ਿਲਪਾ ਜੀ ਨਾਲ ਕਰਨ ਜਾਂ ਮੇਰੇ ਨਾਲ ਸਿੱਧੇ ਸੰਪਰਕ ਕਰਨ, ਤਾਂ ਕਿ ਅਸੀਂ ਲੋਕ ਸੇਵਾ ਦੇ ਵਿੱਚ ਜੋ ਵੀ ਅਸੀਂ ਮੈਡੀਕਲ ਕੈਂਪ ਲਵਾ ਸਕਦੇ ਹਾਂ, ਵੱਧ ਤੋਂ ਵੱਧ ਲਵਾਉਣ ਦੀ ਕੋਸ਼ਿਸ਼ ਕਰਾਂਗੇ।